ਤੂੰ ਤੂੰ ਕਰਕੇ ਬੁਲਾਉਣ ਦਿਆ। ਸ਼ਨੀ ਮਹਾਰਾਜ ਨੂੰ ਕਹਿੰਦਾ ਮੈਂ ਤੇਰੇ ਕੰਨ ਮਰੋੜ ਦੇਣਾ ਵਾ। ਕਦੀ ਕਹਿੰਦਾ ਮੈਂ ਤੇਰੀ ਹਨੂਮਾਨ ਜੀ ਨੂੰ ਕਹਿੰਦਾ ਮੈਂ ਪੂੰਛ ਫੜ ਕੇ ਉਹਨਾਂ ਦੀ ਘੁਮਾ ਕੇ ਯੂਨੀਵਰਸ ਤੇ ਸੁੱਟਾਂਗਾ, ਭੜਕਾਵਾਂਗਾ ਉਹਨਾਂ ਨੂੰ।
ਇੱਕ ਉਹ ਹਨੂਮਾਨ ਜੀ ਵਾਲੀ ਵੀ ਸੀ।
ਬ੍ਰਹਮਦੇਵ ਨੂੰ ਕਹਿੰਦਾ ਮੈਂ ਬੋਦੀ ਤੋਂ ਫੜ ਕੇ ਘੁਮਾ ਦਾਂਗਾ। ਯਮਰਾਜ ਜੀ ਨੂੰ ਗੰਦੀਆਂ ਗਾਲਾਂ ਕੱਢਣ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ, ਸਭ ਕੁਝ ਜਨਤਕ ਕਰਤਾ, ਸਭ ਕੁਝ ਵਿਖਾਤਾ, ਵਿਦ ਪ੍ਰੂਫ ਵਿਖਾਤਾ, ਕਿੱਥੇ ਨੇ ਮੇਰੇ ਧਰਮ? ਜਿਹੜਾ ਬੰਦਾ ਸਾਡੇ ਮਾਂ ਪਿਓ ਨੂੰ ਗਾਲਾਂ ਕੱਢੂਗਾ, ਭਾਵੇਂ ਮੈਂਟਲੀ ਅਪਸੈਟ ਹੋਏ, ਫਿਰ ਵੀ ਅਸੀਂ ਚਪੇੜਾਂ ਮਾਰਾਂਗੇ ਉਹਦੇ, ਕਰਾਂਗੇ ਨਾ ਆਪਾਂ। ਤੇ ਆਪਾਂ ਇਹਨੂੰ ਕਿਉਂ ਬਖਸ਼ਣੇ ਆ?
ਬਿਲਕੁਲ ਬਿਲਕੁਲ। ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਉਹ ਗਿਆ ਪੌਵਨ ਸਾਹਿਬ, ਉੱਥੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੰਘ ਨੂੰ ਪੁੱਛ ਰਿਹਾ ਕਿ ਬਾਬੇ ਦੇ ਮਾਂ ਦਾ ਨਾਮ ਦੱਸ।
ਅੱਛਾ, ਇੰਨੇ ਇੱਕ ਪਾਰਟੀ 'ਚ ਕਿਤੇ ਕੇਕ ਕਟਿੰਗ ਹੋਣ ਦਿਆ ਵਾ, ਦੇਖੋ ਕਿੱਡੀ ਸ਼ਰਮ ਵਾਲੀ ਗੱਲ ਆ। ਇਹਦਾ ਕੋਈ ਯਾਰ ਦੋਸਤ ਸੀ, ਉਹਨੂੰ ਕਹਿੰਦਾ ਮੈਨੂੰ ਤੂੰ ਗੁਰੂ ਨਾਨਕ ਦੇਵ ਜੀ ਲੱਗਦਾ। ਓਏ ਹੋਏ ਰੱਬਾ।
ਇਹ ਆਪਣੇ ਦੋਸਤ ਨੂੰ ਕਹਿ ਰਿਹਾ।
ਹਾਂਜੀ ਭਾਜੀ ਦੱਸੋ। ਲੰਗਰ ਉਹ ਹੁੰਦੇ ਜਿਹੜੇ ਸਾਡੇ ਗੁਰਦੁਆਰਿਆਂ 'ਚ ਲੱਗਦੇ, ਲੰਗਰ ਉਹ ਹੁੰਦੇ ਜਿਹੜੇ ਸਾਡੇ ਮੰਦਰਾਂ 'ਚ ਲੱਗਦੇ।
ਬਿਲਕੁਲ।
ਇਹ ਲੰਗਰ ਨਹੀਂ ਲਾਂਦਾ, ਇਹ ਭਿਖਾਰੀਆਂ ਨੂੰ, ਮੈਂ ਭਿਖਾਰੀ ਕਹਿ ਰਿਹਾ, ਮੈਂ ਸੋਚ ਸਮਝ ਕੇ ਕਹਿ ਰਿਹਾ ਵਾਂ। ਲੰਗਰ ਹੁੰਦੇ ਰਾਹ 'ਚ ਵੀ ਲੱਗਾ ਹੋਵੇ ਨਾ ਭਾਜੀ ਲੰਗਰ, ਉਹਦੀ ਪੂਰੀ ਪੂਜਾ ਪਾਠ ਕਰਕੇ ਚੜਾਵਾ ਚੜਾ ਕੇ ਹਨਾ ਫੇਰ ਲੰਗਰ ਲਾਉਂਦੇ।
ਬਿਲਕੁਲ ਬਿਲਕੁਲ। ਪਹਿਲਾਂ ਦੇਵੀ ਦੇਵਤਿਆਂ ਲਈ ਪਹਿਲਾਂ ਕੱਢਿਆ ਜਾਂਦਾ ਪ੍ਰਸ਼ਾਦ।
ਹਾਂ, ਭੋਗ ਲੱਗਦਾ, ਭੋਗ ਲੱਗਦਾ।
ਬਿਲਕੁਲ।
ਉਸ ਤੋਂ ਬਾਅਦ ਲੰਗਰ ਸ਼ੁਰੂ ਕੀਤਾ ਜਾਂਦਾ ਤੇ ਰਾਹ ਚਲਦਿਆਂ ਨੂੰ ਵੀ ਖਵਾਇਆ ਜਾਂਦਾ ਸ਼ਰਧਾ ਪੂਰਵਕ।
ਹੂੰ ਹੂੰ
ਉੱਥੇ ਕੁਛ ਨਹੀਂ ਹੁੰਦਾ, ਉੱਥੇ ਟੋਕਨ ਸਿਸਟਮ, ਉਹ ਜਿਹੜੇ ਲੋਕ ਆਉਂਦੇ ਨੇ ਪ੍ਰਵਾਸੀ, ਉਹਨਾਂ ਨੂੰ ਟੋਕਨ ਦਿੱਤੇ ਹੁੰਦੇ ਨੇ, ਉਹ ਆਉਂਦੇ ਨੇ, ਇੱਕ ਬਰਗਰ ਇੱਕ ਕੋਲਡ ਡਰਿੰਕ ਦਿੰਦਾ ਵਾ, ਨਾਲ 100-100 200-200 ਰੁਪਈਆ ਦਿੰਦਾ ਵਾ। ਹਰ ਵਾਰ ਹਰ ਐਤਵਾਰ ਉਹੀਓ ਲੋਕ ਆਉਂਦੇ। ਜਿਹੜੇ ਚੰਗੇ ਭਲੇ ਕੰਮ ਕਰਨ ਦੇ ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ ਹਨਾ, ਤੇ ਜਿਹੜੇ ਇਹੋ ਜਿਹੇ ਕੰਮ ਕਰਨ ਦੇ ਆਪਤਜਨਿਕ ਕੰਮ ਕਰਨ ਦੇ ਨੇ। ਵੇਖੋ ਇੱਕ ਬੰਨੇ ਉਹ ਗਲਤ ਜਗ੍ਹਾ ਤੇ ਲੰਗਰ ਲਾ ਰਿਹਾ ਹਨਾ, ਲੰਗਰ ਵੀ ਮੈਂ ਸੌਰੀ ਮੇਰੇ ਮੂੰਹੋਂ ਫਿਰ ਉਹ ਲੰਗਰ ਹੀ ਨਿਕਲਦਾ ਜਦੋਂ ਸਾਰੇ ਕਹਿੰਦੇ ਲੰਗਰ, ਇੱਕ ਗਲਤ ਜਗ੍ਹਾ ਤੇ ਭੀੜ ਇਕੱਠੀ ਕਰ ਰਿਹਾ, ਉਹ ਤੋਂ ਮੰਗਤਿਆਂ ਨੂੰ ਪ੍ਰਮੋਟ ਕਰ ਰਿਹਾ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ, ਨਾਲ ਉਹਦੇ ਗਨਮੈਨ ਹੈਗੇ ਨੇ।
ਹੂੰ
ਭਾਈ ਇਹਨੂੰ ਨਾ ਆਦਤ ਹੈਗੀ ਪੱਬਾਂ ਵਾਲੀ, ਕੁੜੀਆਂ ਤੇ ਪੈਸੇ ਲੁਟਾਉਣ ਦੀ, ਏਦਾਂ ਵਾਲੀ। ਇਹਨੇ ਕਦੀ ਏਦਾਂ ਚੜਾਣੇ ਨਹੀਂ ਸਿੱਖੇ। ਅਸੀਂ ਕਦੀ ਵੀ ਮੰਦਰ ਗੁਰਦੁਆਰੇ 'ਚ ਪੈਸੇ ਚੜਾਣੇ ਨਾ, ਏਦਾਂ ਚੜਾ ਕੇ ਏਦਾਂ ਹੱਥ ਜੋੜੇ, ਮਹਾਰਾਜ ਬਖਸ਼ਿਓ ਹੈਨਾ।
ਹੂੰ ਬਿਲਕੁਲ। ਹੂੰ।
ਇਹ ਏਦਾਂ ਲੁਟਾਉਂਦੇ ਆ, ਕੀ ਹੈ, ਮੈਂ ਨਹੀਂ ਉਹ ਲਫ਼ਜ਼ ਯੂਜ਼ ਕਰ ਸਕਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਉਹ ਸ਼ੇਰਨੀ ਵਾਲੀ ਮਾਤਾ ਜੀ ਦਾ ਜ਼ਿਕਰ ਸਾਡੇ ਕਿਹੜੇ ਗ੍ਰੰਥ 'ਚ ਹੈਗਾ।
ਫਿਰ ਇਹ ਸ਼ੇਰਨੀ ਵਾਲੀ ਮਾਤਾ ਕੀ ਪਤਾ ਕੋਈ ਇਹਦੀ ਆਪਣੀ ਹੋਵੇ ਜਿਹਨੂੰ ਜਿਹਦਾ ਨਾਮ ਜਪਦਾ ਹੋਵੇ।
ਆਪਣੀ ਮਾਤਾ ਤੇ ਪੂਜੀ ਨਹੀਂ ਜਾਂਦੀ, ਆਪਣੀ ਜਿਹੜੀ ਮਾਂ ਨੇ ਇਹਨੂੰ ਜਨਮ ਦਿੱਤਾ ਉਹ ਤੇ ਪੂਜੀ ਨਹੀਂ ਜਾਂਦੀ, ਉਹਨੂੰ ਤੇ ਗਾਲੀ ਗਲੋਚ ਕਰਕੇ ਘਰੋਂ ਕੱਢਿਆ ਮਾਰ ਕੁੱਟ ਕੇ। ਉਹਨੇ ਵਿਚਾਰੀ ਨੇ, ਚਲੋ ਮਹਾਰਾਜ ਸਾਡੀਆਂ ਵੀ ਮਾਵਾਂ ਵਰਗੀ, ਉਹਨੇ ਥਾਣੇ ਦੀ ਕੰਪਲੇਂਟ ਤੱਕ ਕੀਤੀ। ਜਿਹੜਾ ਆਪਣੀ ਮਾਂ ਨਹੀਂ ਪੂਜਦਾ, ਲੋਕਾਂ ਦੀਆਂ ਮਾਵਾਂ ਪੂਜੂਗਾ ਜਾਂ ਸਾਡੀ ਸ਼ੇਰਾਂ ਵਾਲੀ ਮਾਤਾ ਨੂੰ ਪੂਜੂਗਾ?
ਮੈਂ ਵੀ ਕਮਿਸ਼ਨਰ ਸਾਹਿਬ ਕੋ ਇਹ ਰਿਟਨ ਦੇ ਵਿੱਚ, ਇੱਕ ਲਿਖਤ ਦੇ ਵਿੱਚ ਕੰਪਲੇਂਟ ਦਊਂਗਾ ਬਤੌਰ ਪੱਤਰਕਾਰ, ਬੀਇੰਗ ਅ ਜਰਨਲਿਸਟ, ਕਿ ਇਹ hindu ਧਰਮ ਅਤੇ ਸਿੱਖ ਧਰਮ ਨੂੰ ਲੈ ਕੇ ਇਹ ਆਪੱਤੀਜਨਕ ਸ਼ਬਦ ਵਰਤ ਰਿਹਾ ਆ, ਇਸ ਤੇ ਕੀ ਕਾਰਵਾਈ ਪ੍ਰਸ਼ਾਸਨ ਕਰਦਾ ਹੈ। ਉਸ ਤੋਂ ਬਾਅਦ ਮੇਰਾ ਪ੍ਰਸ਼ਾਸਨ ਤੇ ਯਕੀਨ ਬਣੇਗਾ।
Amritsar ਦਾ ਰਾਜਾ ਨਾਮ ਦਾ ਸ਼ਖਸ ਜੋ ਆਪਣੇ ਆਪ ਨੂੰ ਸ਼ਹਿਰ ਦਾ king ਕਹਾਉਂਦਾ ਹੈ, ਜੈ ਮਾਤਾ ਦੀ ਕਹਿਣ ਵਾਲਿਆਂ ਨੂੰ ਮਹਿੰਗੇ ਹੋਟਲਾਂ ਦੇ ਵਿੱਚ ਲੰਗਰ ਦੇ ਨਾਮ ਤੇ ਉਹਨਾਂ ਨੂੰ ਰੋਟੀ ਖਵਾਉਂਦਾ ਹੈ ਤੇ ਕਈ ਤਰ੍ਹਾਂ ਦੇ ਹੋਰ ਲੰਗਰ ਵੀ ਲਗਾਉਂਦਾ ਹੈ। ਹਰ ਐਤਵਾਰ ਲਾਰੈਂਸ ਰੋਡ ਦੇ ਉੱਪਰ ਨੋਟਾਂ ਦੇ ਲੰਗਰ ਲਗਾਏ ਜਾਂਦੇ ਆ, ਹਵਾ ਦੇ ਵਿੱਚ ਨੋਟ ਉੱਡਦੇ ਆ, ਗਰੀਬ ਲੋਕਾਂ ਨੂੰ ਭਿਖਾਰੀ ਬਣਾ ਦਿੰਦਾ ਉਹ ਲੋਕ। ਤੇ ਲੋਕ ਵੀ ਭੋਲੇ ਭਾਲੇ ਨੇ ਜੋ ਉਸ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ। ਅਸਲ 'ਚ ਉਹ ਪੰਜਾਬੀ ਨਹੀਂ, ਉਹ ਪ੍ਰਵਾਸੀ ਲੋਕ ਨੇ। ਉਸ ਤੋਂ ਬਾਅਦ ਇੱਥੋਂ ਤੱਕ ਤੇ ਗੱਲ ਠੀਕ ਸੀ, ਪਰ ਜਦੋਂ ਉਸਨੇ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਅੱਗੇ ਜਾ ਕੇ ਵੀਡੀਓ ਬਣਾ ਕੇ ਆਪੱਤੀਜਨਕ ਸ਼ਬਦ ਬੋਲਣੇ ਸ਼ੁਰੂ ਕੀਤੇ ਜਾਂ ਹਰਮੰਦਰ ਸਾਹਿਬ ਜਾ ਕੇ, ਗੁਰਦੁਆਰਾ ਪੋਵਿੰਦ ਸਾਹਿਬ ਜਾ ਕੇ ਇਦਾਂ ਦੀਆਂ ਗੱਲਾਂ ਕੀਤੀਆਂ, ਹਿਰਦੇ ਉਸ ਵੇਲੇ ਵਲੂੰਧਰੇ ਗਏ। ਹਿਰਦੇ ਉਸ ਵੇਲੇ ਸਿਰਫ ਇੱਕੋ ਸ਼ਖਸ ਦੇ ਵਲੂੰਧਰੇ ਗਏ ਜੋ ਅੰਮ੍ਰਿਤਸਰ ਦਾ ਸਮਾਜ ਸੇਵਕ ਵਰੁਣ ਸਰੀਨ ਆ। ਹੋਰ ਕੋਈ ਵੀ ਜਥੇਬੰਦੀ, ਕੋਈ ਸੰਗਠਨ ਅੱਗੇ ਨਹੀਂ ਆਇਆ। ਇਸ ਦੇ ਪਿੱਛੇ ਕੀ ਕਾਰਨ ਆ, ਇਸ ਬਾਬਤ ਗੱਲਬਾਤ ਕਰ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਈ।
ਵੀਰੇ ਸਭ ਤੋਂ ਪਹਿਲਾਂ ਇਸ ਸ਼ਖਸ ਦੀ ਗੱਲ ਕਰ ਲੈਂਦੇ ਆ, ਜੋ ਕੁਝ ਵੀ ਕਰ ਰਿਹਾ, ਲੰਗਰ ਲਗਾ ਰਿਹਾ। ਲੰਗਰ ਲਗਾਉਣਾ ਮਾੜੀ ਗੱਲ ਨਹੀਂ ਹੁੰਦੀ, ਠੀਕ ਹੈ, ਕਰੋ ਤੁਸੀਂ, ਲੋਕਾਂ ਦੇ ਢਿੱਡ ਭਰੋ, ਪਰ ਲੋਕਾਂ ਦੇ ਢਿੱਡ ਇਸ ਤਰੀਕੇ ਭਰੇ ਜਾਂਦੇ ਆ, ਉਹ ਲੰਗਰ ਇਸ ਤਰੀਕੇ ਹੁੰਦਾ, ਉਸ ਨੂੰ ਭੋਗ ਲੱਗਦਾ, ਬਕਾਇਦਾ ਹਰ ਇੱਕ ਸੰਗਤ ਉਸ ਨੂੰ ਛਕ ਸਕਦੀ ਹੈ। ਪਰ ਐਸਾ ਕਿਹੜਾ ਲੰਗਰ ਹੈ ਜੋ ਹਰ ਐਤਵਾਰ ਉਹੀ ਲੋਕ ਆਉਂਦੇ ਨੇ ਛਕਣ ਵਾਸਤੇ ਤੇ ਉਹੀ ਲੋਕਾਂ ਦੇ ਵਿੱਚ ਵੰਡਿਆ ਜਾਂਦਾ?
ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ ਰਾਹੀਂ ਸਾਡੀ ਆਵਾਜ਼ ਜਨਤਾ ਤੱਕ ਪਹੁੰਚਾ ਰਹੇ ਹੋ। ਮੈਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਸਮਝਦਾ ਵਾਂ ਕਿ ਉਹ ਕੋਈ ਲੰਗਰ ਨਹੀਂ ਹੈਗਾ, ਉਹਨੂੰ ਲੰਗਰ ਦਾ ਨਾਮ ਨਾ ਹੀ ਦਈਏ, ਕਿਉਂਕਿ ਲੰਗਰ ਇੱਕ ਬੜੀ ਪਵਿੱਤਰ ਚੀਜ਼ ਆ।
ਹੂੰ
ਲੰਗਰ ਉਹ ਹੁੰਦੇ ਜਿਹੜੇ ਸਾਡੇ ਗੁਰਦੁਆਰਿਆਂ 'ਚ ਲੱਗਦੇ, ਲੰਗਰ ਉਹ ਹੁੰਦੇ ਜਿਹੜੇ ਸਾਡੇ ਮੰਦਰਾਂ 'ਚ ਲੱਗਦੇ।
ਹੂੰ ਬਿਲਕੁਲ।
ਇਹ ਲੰਗਰ ਨਹੀਂ ਲਾਉਂਦਾ, ਇਹ ਭਿਖਾਰੀਆਂ ਨੂੰ, ਮੈਂ ਭਿਖਾਰੀ ਕਹਿ ਰਿਹਾ, ਮੈਂ ਸੋਚ ਸਮਝ ਕੇ ਕਹਿ ਰਿਹਾ ਵਾਂ, ਕਿਉਂਕਿ ਉੱਥੇ ਕੋਈ ਵੀ ਸ਼ਖਸ ਲੰਗਰ ਹੁੰਦੇ ਰਾਹ 'ਚ ਵੀ ਲੱਗਾ ਹੋਵੇ ਨਾ ਭਾਜੀ ਲੰਗਰ, ਉਹਦੀ ਪੂਰੀ ਪੂਜਾ ਪਾਠ ਕਰਕੇ ਚੜਾਵਾ ਚੜਾ ਕੇ ਹਨਾ ਫੇਰ ਲੰਗਰ ਲਾਉਂਦੇ, ਹਾਂ ਭੋਗ ਲੱਗਦਾ, ਭੋਗ ਲੱਗਦਾ।
ਹੂੰ ਬਿਲਕੁਲ ਬਿਲਕੁਲ। ਪਹਿਲਾਂ ਦੇਵੀ ਦੇਵਤਿਆਂ ਲਈ ਪਹਿਲਾਂ ਕੱਢਿਆ ਜਾਂਦਾ ਪ੍ਰਸ਼ਾਦ। ਬਿਲਕੁਲ।
ਉਸ ਤੋਂ ਬਾਅਦ ਲੰਗਰ ਸ਼ੁਰੂ ਕੀਤਾ ਜਾਂਦਾ ਤੇ ਰਾਹ ਚਲਦਿਆਂ ਨੂੰ ਵੀ ਖਵਾਇਆ ਜਾਂਦਾ ਸ਼ਰਧਾ ਪੂਰਵਕ।
ਹੂੰ ਹੂੰ
ਉੱਥੇ ਕੁਛ ਨਹੀਂ ਹੁੰਦਾ, ਉੱਥੇ ਟੋਕਨ ਸਿਸਟਮ, ਉਹ ਜਿਹੜੇ ਲੋਕ ਆਉਂਦੇ ਨੇ ਪ੍ਰਵਾਸੀ, ਉਹਨਾਂ ਨੂੰ ਟੋਕਨ ਦਿੱਤੇ ਹੁੰਦੇ ਨੇ, ਉਹ ਆਉਂਦੇ ਨੇ, ਇੱਕ ਬਰਗਰ ਇੱਕ ਕੋਲਡ ਡਰਿੰਕ ਦਿੰਦਾ ਵਾ, ਨਾਲ 100-100 200-200 ਰੁਪਈਆ ਦਿੰਦਾ ਵਾ। ਹਰ ਵਾਰ ਹਰ ਐਤਵਾਰ ਉਹੀਓ ਲੋਕ ਆਉਂਦੇ ਨੇ।
ਹੂੰ
ਮਤਲਬ ਕਿ ਇੱਕ ਬੰਨੇ ਸਰਕਾਰ ਮੰਗਤਿਆਂ ਨੂੰ ਫੜਨ ਦੀ ਆ, ਉਹਨਾਂ ਦੇ ਪਰਚੇ ਕਰਨ ਦੀ ਆ, ਕਿ ਮੰਗਤਾਗਿਰੀ ਖਤਮ ਕਰਨੀ ਹੈ ਨਾ, ਇਹ ਸਿਸਟਮ ਖਤਮ ਕਰਨਾ, ਇੱਕ ਬੰਨੇ ਇਹ ਹਰ ਐਤਵਾਰ ਉਹਨਾਂ ਨੂੰ ਪ੍ਰਮੋਟ ਕਰਨ ਦਿਆ ਵਾ।
ਹੂੰ ਇੱਕ ਪਾਸੇ ਉਹਨਾਂ ਦੀ ਹਿਫਾਜ਼ਤ ਲਈ ਸਿਕਿਉਰਿਟੀ ਗਾਰਡ, ਉਹਨਾਂ ਨੂੰ ਗਨਮੈਨ ਵੀ ਦਿੱਤੇ।
ਦੇਖੋ, ਉਹਨਾਂ ਨੂੰ ਜਿਹੜੇ ਗਨਮੈਨ ਦਿੱਤੇ, ਉਹ ਆਪਣੀ ਵੀਡੀਓ 'ਚ ਆਪ ਕਹਿ ਰਿਹਾ ਵਾ ਕਿ ਮੈਨੂੰ ਕੋਈ ਥ੍ਰੈਟ ਨਹੀਂ ਆਈ, ਮੈਂ ਕੋਈ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਨਹੀਂ ਕਰਦੀ, ਮੈਂ ਤੇ ਸ਼ੇਖੀ ਖੋਰ ਆ, ਮੈਨੂੰ ਤੇ ਗਨਮੈਨ ਰੱਖਣ ਦਾ ਸ਼ੌਂਕ ਆ, ਮੈਂ ਤਾਂ ਰੱਖਿਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਜਿਹੜੇ ਚੰਗੇ ਭਲੇ ਕੰਮ ਕਰਨ ਦੇ ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ ਹਨਾ, ਤੇ ਜਿਹੜੇ ਇਹੋ ਜਿਹੇ ਕੰਮ ਕਰਨ ਦੇ ਆਪੱਤੀਜਨਕ ਕੰਮ ਕਰਨ ਦੇ ਨੇ। ਵੇਖੋ, ਇੱਕ ਬੰਨੇ ਉਹ ਗਲਤ ਜਗ੍ਹਾ ਤੇ ਲੰਗਰ ਲਾ ਰਿਹਾ, ਹਨਾ। ਲੰਗਰ ਵੀ, ਮੈਂ ਸੌਰੀ, ਮੇਰੇ ਮੂੰਹੋਂ ਫਿਰ ਉਹ ਲੰਗਰ ਹੀ ਨਿਕਲਦਾ ਜਦੋਂ ਸਾਰੇ ਕਹਿੰਦੇ ਲੰਗਰ। ਇੱਕ ਗਲਤ ਜਗ੍ਹਾ ਤੇ ਭੀੜ ਇਕੱਠੀ ਕਰ ਰਿਹਾ, ਉਹ ਤੋਂ ਮੰਗਤਿਆਂ ਨੂੰ ਪ੍ਰਮੋਟ ਕਰ ਰਿਹਾ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ, ਨਾਲ ਉਹਦੇ ਗਨਮੈਨ ਹੈਗੇ ਨੇ।
ਗਨਮੈਨ ਦਾ ਮੈਂ ਜ਼ਿਕਰ ਕਰ ਦਿੰਦਾ। ਬੀਤੇ ਦਿਨੀ ਅਜਨਾਲਾ ਦੇ ਵਿੱਚ ਇੱਕ ਡਾਕਟਰ ਨੂੰ ਗੋਲੀ ਮਾਰ ਗਏ, ਦਿਨ ਦਿਹਾੜੇ ਉਸ ਦਾ ਕਤਲ ਕਰ ਗਏ। ਉਹਨੂੰ ਪਹਿਲੇ ਵੀ ਥ੍ਰੈਟ ਆਈਆਂ ਸੀਗੀਆਂ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਸੀ, ਉਹਨਾਂ ਨੂੰ ਗਨਮੈਨ ਵੀ ਦਿੱਤੇ ਸੀ, ਪਰ ਬਕਾਇਦਾ ਉਸ ਨੂੰ ਗੋਲੀ ਮਾਰ ਦਿੱਤੀ ਗਈ, ਉਸ ਦੀ ਮੌਤ ਹੋ ਗਈ। ਤੇ ਪ੍ਰਸ਼ਾਸਨ ਅੱਜ ਕਿੱਥੇ ਬੈਠਾ ਆ? ਪ੍ਰਸ਼ਾਸਨ ਦੇ ਵਿੱਚ ਜਿਹੜੀਆਂ ਨਾਕਾਮਯਾਬੀਆਂ ਨੇ ਉਹ ਜ਼ਰੂਰ ਸਾਹਮਣੇ ਆ ਰਹੀਆਂ, ਪਰ ਜੇਕਰ ਇਸ ਤਰੀਕੇ ਤੁਸੀਂ ਕੰਪਲੇਂਟ ਵੀ ਦਿੱਤੀ, ਜ਼ਿਕਰ ਕੀਤਾ, ਪਰ ਕਾਰਵਾਈ ਹਜੇ ਤੱਕ ਨਹੀਂ ਹੋਈ, ਫਿਰ ਅਸੀਂ ਇਨਸਾਫ ਦੀ ਜਿਹੜੀ ਗੁਹਾਰ ਆ ਉਹ ਲਾਣਾ ਛੱਡ ਦਈਏ ਜਾਂ ਆਪਾਂ ਆਪਣੇ ਸੰਵਿਧਾਨ ਤੇ ਵਿਸ਼ਵਾਸ ਕਰਨਾ ਛੱਡ ਦਈਏ?
ਦੇਖੋ ਜੀ, ਮੈਂ ਜਦੋਂ ਇਹਦੀਆਂ ਵੀਡੀਓਜ਼ ਦੇਖੀਆਂ, ਸਭ ਕੁਝ ਦੇਖਿਆ, ਮੈਨੂੰ ਬੜੀ ਗਲਤ ਚੀਜ਼ ਲੱਗੀ ਕਿ ਯਾਰ ਇਹ ਤੇ ਮੰਦਰਾਂ 'ਚ ਜਾ ਕੇ ਬੇਅਦਬੀਆਂ ਕਰਨ ਦਿਆ ਭਗਵਾਨਾਂ ਦੇ।
ਹੂੰ
ਉਹ ਮੈਂ ਜਨਤਕ ਵੀ ਕੀਤੀ ਹੋਈ ਆਪਣੇ ਆਈਡੀ ਤੇ ਵੀ, ਆਪਣੇ ਤੇ ਸੋਸ਼ਲ ਮੀਡੀਆ ਅਕਾਊਂਟ ਤੇ।
ਹੂੰ
ਤੇ ਮੈਨੂੰ ਉਸ ਤੋਂ ਬਾਅਦ ਮੈਂ ਕਿਹਾ ਯਾਰ ਚੱਲ ਕੋਈ ਨਹੀਂ, ਮੈਂ ਸੋਸ਼ਲ ਮੀਡੀਆ ਤੇ ਪਾ ਹੀ ਦਿੱਤੀ ਆ, ਕਿਸੇ ਨਾ ਕਿਸੇ ਨੇ ਇਹਨੂੰ ਸਮਝਾ ਦੇਗਾ ਕਿ ਯਾਰ ਨਹੀਂ, ਤੇਰਾ ਵਿਰੋਧ ਹੋਣ ਦਿਆ ਵਾ, ਤੂੰ ਮੰਦਰਾਂ 'ਚ ਜਾ ਕੇ ਇਹ ਚੀਜ਼ਾਂ ਨਹੀਂ ਕਰਨੀਆਂ।
ਹੂੰ
ਮੈਂ ਉੱਥੋਂ ਤੱਕ ਸੀਮਿਤ ਸੀਗਾ। ਸੀਰੀਅਸਲੀ ਮੈਂ ਦੱਸਣ ਦਿਆਂ, ਮੇਰਾ ਕੋਈ ਇਹਦੇ ਨਾਲ ਵੈਰ ਵਿਰੋਧ ਨਹੀਂਗਾ। ਮੈਂ ਕੀ ਲੈਣਾ ਯਾਰ ਆਪਣੇ ਪਿਓ ਦੇ ਪੈਸੇ ਉਜਾੜਨ ਦੇ, ਮੇਰੇ ਘਰੋਂ ਥੋੜ੍ਹਾ ਜਾਣਦਾ ਕੋਈ।
ਹੂੰ
ਮੇਰਾ ਕੋਈ ਵੈਰ ਵਿਰੋਧ ਨਹੀਂ। ਜਿਹੜੀ ਇਹਨੇ ਬੇਅਦਬੀ ਕੀਤੀ, ਮੈਂ ਇਹਨੂੰ ਅਵੇਅਰਨੈਸ ਕਰਵਾਉਣੀ ਕਿ ਜਿਹੜੇ ਸਾਡੇ ਧਰਮ ਦੇ ਅਹੁਦੇਦਾਰ ਨੇ ਉਹਨਾਂ ਤੱਕ ਪਹੁੰਚੇ ਜਾਂ ਉਹਨੂੰ ਇਹਦੇ ਕੋਲ ਮਾਫੀਨਾਮਾ ਲਿਖਵਾਉਣਗੇ ਜਾਂ ਇਹਨੂੰ ਸਮਝਾਉਣਗੇ ਜਾਂ ਇਹ ਹਟ ਜਾਏਗਾ। ਲੇਕਿਨ ਹੱਦ ਤੇ ਉੱਥੇ ਮੁੱਕੀ ਯਾਰ ਜਦੋਂ ਇਹਨੇ ਭਗਵਾਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਾਡੇ ਕੋਲ ਉਹ ਵੀਡੀਓ ਆਡੀਓ ਆ ਗਈਆਂ।
ਕੀ ਐਸਾ ਲੱਗਾ ਤੁਹਾਨੂੰ ਵੀਡੀਓ ਦੇ ਵਿੱਚ, ਕੀ ਗਲਤ ਸੀਗਾ ਉਸ?
ਭਾਈ ਸਾਰਾ ਕੁਝ ਗਲਤ ਸੀਗਾ। ਤੂੰ ਤੂੰ ਕਰਕੇ ਬੁਲਾਉਣ ਦਿਆ, ਸ਼ਨੀ ਮਹਾਰਾਜ ਨੂੰ ਕਹਿੰਦਾ ਮੈਂ ਤੇਰੇ ਕੰਨ ਮਰੋੜ ਦੇਣਾ ਵਾ, ਕਦੀ ਕਹਿੰਦਾ ਮੈਂ ਤੇਰੀ ਹਨੂਮਾਨ ਜੀ ਨੂੰ ਕਹਿੰਦਾ ਮੈਂ ਪੂੰਛ ਫੜ ਕੇ ਉਹਨਾਂ ਦੀ ਘੁਮਾ ਕੇ ਯੂਨੀਵਰਸ ਤੇ ਸੁੱਟਾਂਗਾ, ਭੜਕਾਵਾਂਗਾ ਉਹਨਾਂ ਨੂੰ।
ਇੱਕ ਉਹ ਹਨੂਮਾਨ ਜੀ ਵਾਲੀ ਵੀ ਸੀ।
ਮਤਲਬ ਕਿ ਇਹੋ ਇਹੋ ਜਿਹੀਆਂ ਲੈਂਗੁਏਜ ਯੂਜ਼ ਕੀਤੀਆਂ ਗਈਆਂ ਭਗਵਾਨਾਂ ਬਾਰੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸ਼ਨੀ ਮਹਾਰਾਜ ਨੂੰ ਕਹਿੰਦਾ ਤੇਰੇ ਮੈਂ ਮੂੰਹ ਤੇ ਸ਼ਰਾਪ ਮਾਰਾਂਗਾ, ਹਨਾ।
ਅੱਛਾ,
ਮਤਲਬ ਕਿ ਬ੍ਰਹਮਦੇਵ ਨੂੰ ਕਹਿੰਦਾ ਮੈਂ ਬੋਦੀ ਤੋਂ ਫੜ ਕੇ ਘੁਮਾ ਦਾਂਗਾ, ਯਮਰਾਜ ਜੀ ਨੂੰ ਗੰਦੀਆਂ ਗਾਲਾਂ ਕੱਢਣ ਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ, ਸਭ ਕੁਝ ਜਨਤਕ ਕਰਤਾ, ਸਭ ਕੁਝ ਵਿਖਾਤਾ, ਵਿਦ ਪ੍ਰੂਫ ਵਿਖਾਤਾ, ਕਿੱਥੇ ਨੇ ਮੇਰੇ ਧਰਮ ਦੇ ਠੇਕੇਦਾਰ?
ਇਹ ਬੰਦਾ ਮੈਂਟਲੀ ਅਪਸੈਟ ਹੈ।
ਉਹ ਆਪਣੇ ਆਪ ਨੂੰ ਕਹਿੰਦਾ ਮੈਂ ਮੈਂਟਲੀ ਅਪਸੈਟ, ਲੇਕਿਨ ਮੈਂਟਲੀ ਅਪਸੈਟ, ਹੁਣ ਮੇਰੀ ਗੱਲ ਸੁਣੋ
ਉਹਨੇ ਇੱਕ ਵੀਡੀਓ ਵੀ ਵਾਇਰਲ ਹੋਈ, ਉਸ ਦੇ ਵਿੱਚ ਉਹ ਆਪਣਾ ਦਿਖਾ ਰਿਹਾ ਕਿ ਮੇਰਾ ਟ੍ਰੀਟਮੈਂਟ ਹੋਇਆ, 2 ਸਾਲ ਟ੍ਰੀਟਮੈਂਟ ਚ ਲੱਗੇ ਮੈਨੂੰ।
ਭਾਜੀ, ਮੈਂ ਮੇਰੇ ਪਰਿਵਾਰ ਵੀ, ਮੇਰੇ ਮਾਂ ਪਿਓ ਵੀ ਨੇ, ਹੈਨਾ,
ਹੂੰ
ਤੁਸੀਂ ਵੀ ਪਰਿਵਾਰਿਕ ਹੋ।
ਹੂੰ
ਸਾਡੇ ਰੱਬ ਗੁਰੂ ਮਹਾਰਾਜ ਸਾਡੇ ਪਿਓਾਂ ਵਰਗੇ, ਮਾਂ ਪਿਓ ਵਰਗੇ, ਹੈਨਾ।
ਬਿਲਕੁਲ ਬਿਲਕੁਲ।
ਜਿਹੜਾ ਬੰਦਾ ਸਾਡੇ ਮਾਂ ਪਿਓ ਨੂੰ ਗਾਲਾਂ ਕੱਢੂਗਾ, ਭਾਵੇਂ ਮੈਂਟਲੀ ਅਪਸੈਟ ਹੋਏ, ਫਿਰ ਵੀ ਅਸੀਂ ਚਪੇੜਾਂ ਮਾਰਾਂਗੇ ਉਹਦੇ, ਕਰਾਂਗੇ ਨਾ ਆਪਾਂ।
ਹੂੰ ਬਿਲਕੁਲ ਬਿਲਕੁਲ।
ਤੇ ਆਪਾਂ ਇਹਨੂੰ ਕਿਉਂ ਬਖਸ਼ਣੇ ਆ?
ਹੂੰ
ਆਪਾਂ ਇਹਦੀ ਕੰਪਲੇਂਟ ਕਮਿਸ਼ਨਰ ਸਾਹਿਬ ਨੂੰ ਬਕਾਇਦਾ ਰਿਟਨ 'ਚ ਦੇ ਕੇ ਆਏ ਆ ਕਿ ਇਹ ਸਾਡੇ ਭਗਵਾਨਾਂ ਨੂੰ ਗਾਲਾਂ ਕੱਢਣ ਦਿਆ ਜੇ, ਪੈਨ ਡਰਾਈਵ ਨਾਲ ਲਾਈ ਆ, ਸਾਰਾ ਕੁਝ ਐਵੀਡੈਂਸ ਦਿੱਤਾ ਵਾ ਸਾਡੇ ਕੋਲ। ਤੇ ਇੰਨਾ ਕੁ ਕੁਛ ਹੈਗਾ ਸੀਗਾ, ਅਸੀਂ ਨਹੀਂ ਚਾਹੁੰਦੇ ਸੀਗੇ ਕਿ ਸਮਾਜ 'ਚ ਲਿਆਈਏ ਕਿ ਮਾਹੌਲ ਖਰਾਬ ਹੋਵੇ ਅੰਮ੍ਰਿਤਸਰ ਦਾ। ਮੈਂ ਨਹੀਂ ਚਾਹੁੰਦਾ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਕੋਈ ਇਹੋ ਜਿਹੀ ਗਤੀਵਿਧੀ ਹੋਵੇ।
ਮੈਨੂੰ ਲੱਗਦਾ ਤੁਸੀਂ ਪਹਿਲਾਂ ਤੋਂ ਇਹ ਸਮਾਂ ਉਡੀਕ ਰਹੇ ਸੀਗੇ, ਕਿਉਂਕਿ ਹੜ੍ਹਾਂ ਦਾ ਮਾਹੌਲ ਵੀ ਚੱਲ ਰਿਹਾ ਸੀ, ਤੁਸੀਂ ਉਸ ਦਾ ਵੀ ਇੰਤਜ਼ਾਰ ਕਰ ਰਹੇ ਸੀਗੇ ਕਿ ਉਹ ਮਾਹੌਲ ਠੀਕ ਹੋ ਜੇ।
ਭਾਜੀ ਦੇਖੋ, ਸਾਨੂੰ ਇਹ ਸੀਗਾ ਕਿ ਯਾਰ ਲੋਕੀ ਆਪਣੀਆਂ ਵਿਚਾਰੇ ਮੁਸੀਬਤਾਂ 'ਚ ਪਏ ਨੇ, ਉਹਨਾਂ ਨੂੰ ਇਹ ਚੀਜ਼ਾਂ ਵਿਖਾ ਕੇ ਕੀ ਸਾਬਿਤ ਕਰਾਂਗੇ।
ਹੂੰ ਹੂੰ
ਅਸੀਂ ਤੇ ਇਹੋ ਕਹਿੰਦੇ ਮਹਾਰਾਜ ਪਹਿਲਾਂ ਉਹਨਾਂ ਦਾ ਸੁੱਖ ਸਮਰਿੱਧੀ ਦੇਈ, ਉਹਨਾਂ ਨੂੰ ਮੁੜ ਵਸੇਵਾਂ ਦੇ, ਉਸ ਤੋਂ ਬਾਅਦ ਇਹੋ ਜਿਹੇ ਕੁੱਤੇ ਬੰਦਿਆਂ ਵੱਲ ਹੋਵਾਂਗੇ।
ਹੂੰ
ਉਸ ਤੋਂ ਬਾਅਦ ਜੀ ਆਪਾਂ ਉਹ ਵੀਡੀਓ ਜਨਤਕ ਕੀਤੀਆਂ, ਮੈਂ ਕੋਈ ਕਾਰਵਾਈ ਨਹੀਂ ਹੋਈ ਇੱਕ ਪੈਸੇ ਦੀ। ਇਹ ਇਕੱਲਾ ਹਿੰਦੂ ਦੇਵੀ ਦੇਵਤਿਆਂ ਨੂੰ ਨਹੀਂ ਬੋਲਣ ਦਿਆ, ਇਹ ਗੁਰੂਆਂ ਬਾਰੇ ਵੀ ਬੜਾ ਕੁਝ ਬੋਲਦਾ ਵਾ, ਉਹ ਫਿਰ ਮਾਹੌਲ ਖਰਾਬ ਕਰਨ ਵਾਲੀ ਗੱਲ ਸੀਗੀ। ਲੇਕਿਨ ਹੁਣ ਇਹੋ ਜਿਹੀ ਹੱਦ ਆ ਗਈ ਹੈ ਜਿੱਥੇ ਸਾਨੂੰ ਇਹ ਲੱਗਣ ਲੱਗ ਪਿਆ ਵਾ ਕਿ ਜਿੱਦਾਂ ਆਪਾਂ ਵੇਖਦੇ ਆਏ ਆ ਨਾ ਕਿ ਕਿਸੇ ਸਿੱਖ ਧਰਮ 'ਚ ਕੋਈ ਬੇਅਦਬੀ ਕਰਦਾ ਨਾ, ਉਹਦਾ ਫੈਸਲਾ ਤੁਰੰਤ ਹੋ ਜਾਂਦਾ, ਪੁਲਿਸ ਪ੍ਰਸ਼ਾਸਨ ਮੌਕੇ ਤੇ ਕਾਰਵਾਈ ਕਰ ਦਿੰਦੀ ਹੈ।
ਹੂੰ ਬਿਲਕੁਲ।
ਲੇਕਿਨ ਇਹਨੇ ਸਾਡੇ ਹਿੰਦੂਆਂ ਦੀ ਬੇਅਦਬੀ ਕੀਤੀ, ਗੁਰੂਆਂ ਨੂੰ, ਸਾਡੇ ਭਗਵਾਨਾਂ ਨੂੰ ਗਾਲਾਂ ਕੱਢੀਆਂ, ਲੇਕਿਨ ਹਾਲੇ ਤੱਕ ਕੋਈ ਕਾਰਵਾਈ ਨਹੀਂ, ਨਾ ਕੋਈ ਜਥੇਬੰਦੀਆਂ ਸਾਹਮਣੇ ਆਈਆਂ ਵਾ।
ਪਰ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਉਹ ਗੁਰਦੁਆਰਾ ਸਾਹਿਬ ਹਰਮੰਦਰ ਸਾਹਿਬ ਦੀ ਵੀਡੀਓ ਵਾਇਰਲ ਹੋਈ, ਅਜੇ ਤੱਕ ਮੈਨੂੰ ਲੱਗਦਾ ਉਹ ਸਿੱਖ ਜਥੇਬੰਦੀਆਂ ਤੱਕ ਨਹੀਂ ਪਹੁੰਚੀ, ਕਿਉਂਕਿ ਜੇ ਪਹੁੰਚੀ ਹੁੰਦੀ ਤੇ ਮੈਨੂੰ ਲੱਗਦਾ ਉਹ ਸਭ ਤੋਂ ਪਹਿਲਾਂ ਸੋਧਾ ਲਾਉਣ ਦੀਆਂ ਗੱਲਾਂ ਕਰਦੇ ਨੇ, ਉਹ ਤੇ ਇੰਤਜ਼ਾਰ ਨਹੀਂ ਕਰਦੇ ਮੈਨੂੰ ਲੱਗਦਾ ਉਹ।
ਨਹੀਂ ਨਹੀਂ, ਦੇਖੋ ਦੇਖੋ ਦੇਖੋ, ਉਹ ਉਹਨਾਂ ਦੀਆਂ ਭਾਵਨਾਵਾਂ ਵਾ, ਸੌਦਾ ਸਾਦਾ।
ਹੂੰ
ਮੈਂ ਇਸ ਚੀਜ਼ ਦੇ ਨਹੀਂ ਹੱਕ 'ਚ ਹੈਗਾ, ਮੈਂ ਪੁਲਿਸ ਕਾਰਵਾਈ ਦੇ ਹੱਕ 'ਚ ਹਾਂ। ਦੇਖੋ ਹੈ ਨਾ, ਮੈਂ ਬੜਾ ਚਾਹੁੰਦਾ ਮੈਂ ਬੜਾ ਸ਼ਾਂਤੀ ਨਾਲ ਇਹ ਸਭ ਹੋਵੇ।
ਹੂੰ
ਮੈਂ ਤਾਂ ਹੀ ਤੇ ਕਦੀ ਨਾ ਛੇਤੀ ਅਗਰੈਸਿਵ ਹੋ ਕੇ ਮੈਂ ਵੀ ਚਾਹੁੰਦਾ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੰਦਾ।
ਹੂੰ
ਬੰਦਾ ਪੁੱਛੇ ਗੁਰੂ ਘਰ ਤੂੰ ਗਿਆ, ਮੈਂ ਵੀ ਗੁਰੂ ਘਰ ਜਾਂਦਾ, ਮੈਂ ਹਿੰਦੂ ਆ, ਮੈਂ ਉੱਥੇ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਦਾ।
ਹੂੰ
ਕਿਉਂ? ਵਾਹਿਗੁਰੂ ਵੀ ਮੇਰੇ ਮਹਾਰਾਜ ਦਾ ਹੀ ਨਾਮ ਆ, ਉਹ ਕਿਹਦਾ ਨਾਮ?
ਹੂੰ ਹੂੰ ਬਿਲਕੁਲ।
ਉਹ ਵੀ ਮੇਰੇ ਮਹਾਰਾਜ ਜੀ ਨੇ। ਉੱਥੇ ਜਾ ਕੇ ਕਹਿੰਦਾ ਮਾਤਾ ਰਾਣੀ ਮੇਰੀ ਤਾਕਤ ਵੇਖੋ, ਜੈ ਮਾਤਾ ਦੀ, ਜੈ ਮਾਤਾ। ਉੱਥੇ ਚੈਲੰਜ ਕਰਕੇ ਆਇਆ ਉਹਨਾਂ ਨੂੰ ਯਾਰ।
ਹੂੰ ਬਿਲਕੁਲ।
ਉਹ ਚੰਗਾ ਇਹਦਾ ਮੇਰੀ ਕਿਸਮਤ ਚੰਗੀ, ਕਿਸੇ ਨੇ ਸੁਣਿਆ ਨਹੀਂ ਹੈ, ਕਿਸੇ ਨੇ ਇਹਨੂੰ ਧਿਆਨ ਨਹੀਂ ਦਿੱਤਾ, ਨਹੀਂ ਤਾਂ ਉੱਥੇ ਹੀ ਇਹਦਾ ਸੌਦਾ ਸਾਦਾ ਲੱਥ ਜਾਂਦਾ ਤੇ ਲੋਕਾਂ ਨੇ ਕਹਿਣਾ ਕਿ ਇਹ ਹਿੰਦੂ ਆਇਆ ਸੀਗਾ ਤੇ ਇਹਨਾਂ ਧੱਕਾ ਕਰਤਾ।
ਲੱਗਦਾ ਨਹੀਂ ਕਿ ਇਹ ਇਦਾਂ ਇਹ ਕਿਸੇ ਚੀਜ਼ ਦੀ ਆੜ ਦੇ ਵਿੱਚ ਕਿਸੇ ਧਰਮ ਨੂੰ ਫਿੱਕਾ ਪਾਉਣਾ ਚਾਹੁੰਦਾ ਹੋਵੇ?
ਮੈਨੂੰ ਲੱਗਦਾ ਇਹ ਏਜੰਸੀ ਦਾ ਬੰਦਾ ਹੀ ਨਾ ਹੋਵੇ ਜਿਹੜਾ ਇਹ ਧਰਮਾਂ ਨੂੰ ਲੜਾਉਣ ਆਇਆ ਵਾ।
ਹੂੰ
ਇੱਕ ਬੰਨੇ ਕਿਤੇ ਪਾਰਟੀ 'ਚ ਬੈਠਾ ਵਾ ਤੇ ਆਪਣੇ ਯਾਰ ਦੋਸਤ ਨੂੰ ਕਹਿੰਦਾ।
ਕਿਉਂਕਿ ਦੇਖੋ ਨਾ, ਜੇ ਉਹ ਜੈ ਮਾਤਾ ਦੀ ਕਰ ਰਿਹਾ ਹੈ, ਉਹ ਕਹਿੰਦਾ ਹਿੰਦੂ ਧਰਮ ਨਾਲ ਸੰਬੰਧ ਨਹੀਂ ਰੱਖਦਾ, ਕਹਿੰਦਾ ਮੈਂ ਨਾ ਮੈਂ ਸਿੱਖ ਹਾਂ ਨਾ ਮੈਂ ਈਸਾਈ ਹਾਂ, ਮੂੰਹ ਚੋਂ ਜੈ ਮਾਤਾ ਦੀ ਸ਼ਬਦ ਵਰਤਦਾ ਆ।
ਹੂੰ ਹੂੰ
ਫਿਰ ਉਹ ਕਹਿੰਦਾ ਕਿ ਮਾਤਾ ਕਿਸੇ ਦੀ ਵੀ ਹੋਵੇ, ਭਾਵੇਂ ਉਹ ਸਿੱਖ ਧਰਮ ਦੇ ਕਿਸੇ ਗੁਰੂ ਦੀ ਮਾਤਾ ਹੋਵੇ, ਮੇਰੇ ਲਈ ਉਹ ਵੀ ਜੈ ਮਾਤਾ ਦੀ ਹੈ। ਠੀਕ ਹੈ, ਆਪਾਂ ਮੰਨ ਲੈਂਦੇ ਹਾਂ, ਪਰ ਤੂੰ ਹਿੰਦੂ ਧਰਮ ਦੀ ਜਾਂ ਸਿੱਖ ਧਰਮ ਦੀ ਜਾਂ ਕਿਸੇ ਵੀ ਧਰਮ ਦੀ ਬੇਇੱਜ਼ਤੀ ਤੇ ਨਾ ਕਰ ਰਿਹਾ, ਉਹਨਾਂ ਦੇ ਆਪੱਤੀਜਨਕ ਸ਼ਬਦ ਤੇ ਨਾ ਬੋਲ।
ਭਾਜੀ ਮੈਂ ਕਹਿੰਦਾ ਤੂੰ ਚਲੋ ਦਰਬਾਰ ਸਾਹਿਬ ਜਾ ਕੇ ਜੈ ਮਾਤਾ ਦੀ ਕਿਹਾ, ਤੂੰ ਕਿਹਾ ਮੈਂ ਉਹਨਾਂ ਦੇ ਗੁਰੂਆਂ ਦੀ ਮਾਤਾ ਨੂੰ ਜੈ ਮਾਤਾ ਦੀ ਕਿਹਾ।
ਹੂੰ ਹੂੰ
ਮੇਰੀ ਤਾਕਤ ਵੇਖੋ ਜਾਂ ਮਾਤਾ ਦੀ ਤਾਕਤ ਵੇਖੋ ਵਾਲਾ ਕਿਹੜਾ ਕੰਮ ਸੀ ਇਹਦੇ 'ਚ? ਇਹਦੇ 'ਚ ਸ਼ਰਧਾ ਤਾਂ ਨਹੀਂ ਨਾ, ਇਹਦੇ ਤੇ ਚੈਲੰਜ ਵਿਖਦਾ ਨਾ, ਤਾਕਤ ਵੇਖੋ।
ਚੈਲੰਜ ਉੱਥੇ ਵੇਖਿਆ ਸ਼ਾਇਦ, ਮੈਂ ਤੁਹਾਨੂੰ ਵੀਡੀਓ ਦੱਸਦਾ, ਇੱਕ ਹੋਰ ਉਹਦੀ ਵੀਡੀਓ ਆ, ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਉਹ ਗਿਆ ਪੌਵਨ ਸਾਹਿਬ, ਉੱਥੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੰਘ ਨੂੰ ਪੁੱਛ ਰਿਹਾ ਕਿ ਬਾਬੇ ਦੇ ਮਾਂ ਦਾ ਨਾਮ ਦੱਸ।
ਅੱਛਾ,
ਇਹ ਬਾਬੇ ਦੇ ਮਾਂ ਇਹ ਸ਼ਬਦ ਵਰਤਿਆ। ਹਾਲਾਂਕਿ ਮੈਂ ਜ਼ਿਕਰ ਕਰ ਰਿਹਾ ਮਾਝੇ ਦੇ ਜਰਨੈਲ ਬਾਬਾ ਦੀਪ ਸਿੰਘ ਜੀ ਦਾ, ਉਹਦੇ ਸ਼ਬਦ ਇਹ ਸੀਗੇ ਕਿ ਬਾਬੇ ਦੀ ਮਾਂ ਦਾ ਨਾਂ ਦੱਸ।
ਅੱਛਾ ਜੀ ਜੂ ਕੁਛ ਨਹੀਂ।
ਜੀ ਕੁਛ ਨਹੀਂ, ਉਹ ਵੀਡੀਓ ਆਪਾਂ ਬਕਾਇਦਾ ਨਾਲ ਚਲਾਵਾਂਗੇ। ਤੇ ਫਿਰ ਕੀ ਲੱਗਦਾ, ਮੈਨੂੰ ਲੱਗਦਾ ਸਿੱਖ ਜਥੇਬੰਦੀਆਂ ਨੂੰ ਇਹ ਵੀਡੀਓ ਤੋਂ ਬਾਅਦ ਸ਼ਾਇਦ ਕੋਈ ਐਕਸ਼ਨ ਲੈਣਾ ਚਾਹੀਦਾ।
ਦੇਖੋ ਕਿੱਡੀ ਵੱਡੀ ਗੱਲ ਆ, ਜੇ ਤੈਨੂੰ ਬਾਬਾ ਜੀ ਦੀ ਮਾਤਾ ਜੀ ਦਾ ਨਾਂ ਪਤਾ ਵਾ, ਹਨਾ, ਹਾਂ ਬਾਬਾ ਜੀ ਆਖ ਕੇ ਬੁਲਾਉਂਦੇ ਆ, ਤੇ ਤੂੰ ਉਹਨਾਂ ਨੂੰ ਪੁੱਛ ਕੇ ਕਿ ਉਹਨਾਂ ਨੂੰ ਨੀਵਾਂ ਵਿਖਾਉਂਦੇ ਆ ਕਿ ਇਹਨਾਂ ਨੂੰ ਪਤਾ ਵਾ ਕਿ ਨਹੀਂ ਪਤਾ।
ਅਸੀਂ ਤੇ ਗੁਰਦੁਆਰੇ 'ਚ ਗ੍ਰੰਥੀ ਸਿੰਘ ਨੂੰ ਵੀ ਬਾਬਾ ਜੀ ਆਖ ਕੇ ਬੁਲਾਉਂਦੇ ਆ। ਹੂੰ ਹੂੰ ਬਿਲਕੁਲ।
ਦੇਖੋ ਹੁਣ ਮੈਂ ਜਿਹੜੀ ਚੀਜ਼ ਬਾਰੇ ਪੜਿਆ ਮੈਂ ਉਹਦੇ ਬਾਰੇ ਦੱਸ ਪਾਵਾਂਗਾ, ਜਿਹੜੀ ਚੀਜ਼ ਬਾਰੇ ਮੈਂ ਨਹੀਂ ਪੜਿਆ ਮੈਂ ਨਹੀਂ ਦੱਸ ਪਾਵਾਂਗਾ।
ਹੁਣ ਦੇਵੀ ਦੇਵਤਿਆਂ ਇੰਨੇ ਆ, ਤੁਹਾਨੂੰ ਹਰ ਕਿਸੇ ਦਾ ਨਾਮ ਨਹੀਂ ਪਤਾ ਹੋਏਗਾ, ਹਨਾ।
ਨਹੀਂ ਪਤਾ ਹੋਏਗਾ ਭਾਜੀ,
ਹੁਣ ਆਪਾਂ ਸਾਰੇ ਇਤਿਹਾਸ ਦੀ ਗੱਲ ਕਰ ਲਈਏ, ਸਾਰੇ ਗ੍ਰੰਥਾਂ ਦੀ ਗੱਲ ਕਰ ਲਈਏ, ਸਾਰਾ ਨਹੀਂ ਪਤਾ ਹੁੰਦਾ।
ਨਹੀਂ ਪਤਾ ਹੁੰਦਾ ਭਾਜੀ।
ਅੱਜ ਗੁਰੂ ਗ੍ਰੰਥ ਸਾਹਿਬ ਦੀਆਂ ਕਈ ਬਾਣੀਆਂ ਨੇ ਜੋ ਸਾਨੂੰ ਨਹੀਂ ਮੂੰਹ ਜ਼ਬਾਨੀ ਯਾਦ, ਅਸੀਂ ਪੜ੍ਹ ਕੇ ਯਾਦ ਕਰਦੇ ਹਾਂ। ਤੇ ਇਸ ਤਰੀਕੇ ਉਹ ਕੀ ਸਾਬਤ ਕਰਨਾ ਚਾਹੁੰਦਾ ਹੈ? ਉਹ ਫਿਰ ਨੀਵਾਂ ਦਿਖਾਉਣ ਵਾਲੀ ਗੱਲ ਹੈ।
ਭਾਜੀ ਉਹ ਦੇਖੋ, ਉਹਦੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ, ਉਹ ਸਿਰਫ ਧਾਰਮਿਕ ਮੁੱਦਿਆਂ ਤੇ ਅੱਜ ਕੱਲ੍ਹ ਬੜਾ ਸਕਰੀय ਹੋਣ ਦਿਆ ਆਪਣੇ ਆਪ 'ਚ, ਠੀਕ ਹੈ।
ਹੂੰ
ਹੁਣ ਉੱਥੇ ਜਿੱਦਾਂ ਤੁਸੀਂ ਦੱਸਣ ਦੇ ਬਾਬਾ ਜੀ ਨੂੰ ਇਦਾਂ ਬੋਲਿਆ, ਦੱਸੋ ਸ਼ਰਮ ਵਾਲੀ ਗੱਲ ਹੈ ਯਾਰ ਇਹਦੇ ਵਾਸਤੇ ਤਾਂ।
ਹੂੰ ਬਿਲਕੁਲ।
ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਦੀ ਕਿਉਂ ਚਲੋ ਮੈਂ ਤਾਂ ਮੈਨੂੰ ਤਾਂ ਵਿਖੀ ਗਿਆ ਕਿ ਹਿੰਦੂ ਜਥੇਬੰਦੀਆਂ ਬਹੁਤ ਹੈ ਹੀ ਨਹੀਂ ਯਾਰ ਐਕਟਿਵ, ਬਿਲਕੁਲ ਐਕਟਿਵ ਨਹੀਂ ਹੈ, ਕੋਈ ਸਾਹਮਣੇ ਨਹੀਂ ਆ ਰਿਹਾ। ਮੈਂ ਦੇਖੋ ਉਹਨਾਂ ਨਾਲ ਕੋਈ ਗਿਲਾ ਗਲੇਸ਼ ਨਹੀਂ ਮੇਰਾ, ਨਾ ਮੈਂ ਉਹਨਾਂ ਨੂੰ ਗਲਤ ਸਹੀ ਕਰਨ ਦੇ ਬੈਠਾ ਇੱਥੇ। ਮੈਂ ਸਿਰਫ ਇਹ ਚਾਹੁੰਦਾ ਵਾਂ ਕਿ ਜਿੰਨੀਆਂ ਮੇਰੀਆਂ ਭਾਵਨਾਵਾਂ ਹਿੰਦੂ ਦੇਵੀ ਦੇਵਤਿਆਂ ਨੂੰ ਗਾਲਾਂ ਸੁਣ ਕੇ ਹੋਈਆਂ, ਸ਼ਾਇਦ ਉਹਨਾਂ ਦੀਆਂ ਵੀ ਹੋਣੀਆਂ ਚਾਹੀਦੀਆਂ ਨੇ।
ਮੈਨੂੰ ਵੀ ਇਹੀ ਲੱਗਦਾ ਕਿ ਆਪਾਂ ਇਸ ਚੀਜ਼ ਦੇ ਵਿੱਚ ਸਾਨੂੰ ਕਿਸੇ ਦਾ ਇੰਤਜ਼ਾਰ ਕਰਨ ਦੀ ਲੋੜ ਨਹੀਂ। ਜੇ ਆਪਣਾ ਜ਼ਮੀਰ ਜਾਗਦਾ ਆ ਤੇ ਸਾਨੂੰ ਇਹ ਐਕਸ਼ਨ ਦੀ ਲੋੜ ਹੈ।
ਹਾਂ
ਮੈਂ ਵੀ ਇਸ ਇੰਟਰਵਿਊ ਦੇ ਵਿੱਚ ਕਹਿਣਾ ਕਿ ਮੈਂ ਵੀ ਕਮਿਸ਼ਨਰ ਸਾਹਿਬ ਕੋ ਇਹ ਰਿਟਨ ਦੇ ਵਿੱਚ, ਇੱਕ ਲਿਖਤ ਦੇ ਵਿੱਚ ਕੰਪਲੇਂਟ ਦਊਂਗਾ ਬਤੌਰ ਪੱਤਰਕਾਰ, ਬੀਇੰਗ ਅ ਜਰਨਲਿਸਟ, ਕਿ ਇਹ ਹਿੰਦੂ ਧਰਮ ਅਤੇ ਸਿੱਖ ਧਰਮ ਨੂੰ ਲੈ ਕੇ ਇਹ ਆਪੱਤੀਜਨਕ ਸ਼ਬਦ ਵਰਤ ਰਿਹਾ ਆ, ਇਸ ਤੇ ਕੀ ਕਾਰਵਾਈ ਪ੍ਰਸ਼ਾਸਨ ਕਰਦਾ ਹੈ। ਉਸ ਤੋਂ ਬਾਅਦ ਮੇਰਾ ਪ੍ਰਸ਼ਾਸਨ ਤੇ ਯਕੀਨ ਬਣੇਗਾ।
ਦੇਖੋ ਇੰਨੇ ਇੱਕ ਪਾਰਟੀ 'ਚ ਕਿਤੇ ਕੇਕ ਕਟਿੰਗ ਹੋਣ ਦਿਆ ਵਾ, ਦੇਖੋ ਕਿੱਡੀ ਸ਼ਰਮ ਵਾਲੀ ਗੱਲ ਆ। ਇਹਦਾ ਕੋਈ ਯਾਰ ਦੋਸਤ ਸੀ, ਉਹਨੂੰ ਕਹਿੰਦਾ ਮੈਨੂੰ ਤੂੰ ਗੁਰੂ ਨਾਨਕ ਦੇਵ ਜੀ ਲੱਗਦਾ। ਓਏ ਹੋਏ ਰੱਬਾ।
ਇਹ ਆਪਣੇ ਦੋਸਤ ਨੂੰ ਕਹਿ ਰਹੇ ਆ।
ਹਾਂਜੀ ਭਾਜੀ ਦੱਸੋ, ਉਹ ਵੀਡੀਓ ਯਾਰ, ਵੀਡੀਓ ਮੈਨੂੰ ਸਮਝ ਨਹੀਂ ਆਉਂਦੀ।
ਵਾਹਿਗੁਰੂ।
ਮੈਂ ਨਹੀਂ, ਆਪਾਂ ਨਹੀਂ ਕਹਿੰਦੇ, ਆਪਾਂ ਕਹਿੰਦੇ ਯਾਰ ਇਹਦੇ ਤੇ ਨਾ ਇੱਥੇ ਹੀ ਕਾਰਵਾਈ ਹੋ ਜਾਏ, ਨੱਪਿਆ ਹੀ ਜਾਵੇ ਗੱਲਾਂ, ਲੇਕਿਨ ਇਹਨੇ ਸਾਨੂੰ ਮਜਬੂਰ ਕਰਤਾ, ਪ੍ਰਸ਼ਾਸਨ ਨੇ ਵੀ ਸਾਨੂੰ ਮਜਬੂਰ ਕਰਤਾ ਕਿ ਅਸੀਂ ਹਰ ਕਿਸੇ ਨੂੰ ਦੱਸੀਏ ਕਿ ਇਕੱਲੇ ਸਾਡੇ ਧਰਮ ਬਾਰੇ ਨਹੀਂ, ਧਰਮ ਸਰਬ ਸਾਂਝੇ ਨੇ, ਲੇਕਿਨ ਉਹਨਾਂ ਨੂੰ ਵਿਖਾਉਣਾ ਜ਼ਰੂਰੀ ਹੋ ਗਿਆ ਕਿ ਇਕੱਲੇ ਹਿੰਦੂਆਂ ਬਾਰੇ ਨਹੀਂ, ਸਿੱਖਾਂ ਬਾਰੇ ਵੀ ਬੋਲਣ ਦਿਆ ਜੀ।
ਤੁਹਾਡੇ ਬਾਰੇ ਉਹਨੇ ਕਿਹਾ ਕਿ ਵਰੁਣ ਸਰੀਨ ਫੇਮ ਚਾਹੁੰਦਾ ਆ, ਉਹਨੂੰ ਪੈਸਿਆਂ ਦੀ ਲੋੜ ਆ, ਉਹ ਤਾਂ ਇਦਾਂ ਮੇਰੇ ਪਿੱਛੇ ਪਿਆ ਆ।
ਭਾਜੀ ਮੈਂ ਕਾਹਦਾ ਫੇਮ ਚਾਹਣਾ? ਤੁਸੀਂ ਮੇਰੀਆਂ ਆਈਡੀਆਂ ਚੈੱਕ ਕਰੋ, ਮੈਂ ਕੋਈ ਨੱਚਣ ਟੱਪਣ ਵਾਲੀਆਂ ਵੀਡੀਓ ਪਾਉਣਾ, ਮੈਂ ਕੋਈ ਗੱਡੀਆਂ 'ਚ ਘੁੰਮਣ ਦੀਆਂ ਵੀਡੀਓ ਪਾਉਣਾ, ਮੈਂ ਹਮੇਸ਼ਾ ਸੇਵਾ ਦੀਆਂ ਵੀਡੀਓ ਪਾਉਣਾ। ਉਹਨੂੰ ਕਹ ਤੂੰ ਵੀ ਸੇਵਾ ਕਰ, ਮੈਂ ਵੀ ਤੇ ਮੈਂ ਤੇਰੀ ਪ੍ਰਸ਼ੰਸਾ ਕਰਨ ਲਈ ਤਿਆਰ ਹਾਂ, ਲੇਕਿਨ ਸੇਵਾ ਨੂੰ ਸੇਵਾ ਵਾਂਗ ਕਰ, ਵਿਖਾਵੇ ਵਾਂਗ ਨਾ ਕਰ।
ਹੂੰ ਹੂੰ
ਅਸੀਂ ਕਈਆਂ ਕਈ ਗਾਵਾਂ ਸੂਏ 'ਚੋਂ ਕੱਢੀ ਦੀਆਂ ਹੈਂ, ਗਾਰੇ 'ਚ ਲਿਬੜੀ ਦਾ ਵਾ, ਜੇ ਉਹਦੀ ਵੀਡੀਓ ਪਾਈ ਦੇ ਸੇਵਾ ਵਿਖਾਨੇ ਆਪਣੀ।
ਹੂੰ
ਹੋਰ ਜੇ ਕੋਈ ਦੱਸ ਦੇ ਅੱਜ ਤੱਕ ਮੈਂ ਪੈਸੇ ਚਾਹੁੰਦਾ ਤੇ ਅੱਜ ਤੱਕ ਕਿਹਦੀ ਕਿਸੇ ਕੋਈ ਡੋਨੇਸ਼ਨ 1 ਰੁਪਈਆ ਵੀ ਲਿੱਤੀ ਹੋਵੇ, ਤੂੰ ਵੀ ਕਰਨਾ ਏਦਾਂ ਦੀ ਸੇਵਾ।
ਹੂੰ ਬਿਲਕੁਲ।
ਫੇਮ ਮੈਂ ਚਾਹੁੰਦਾ ਹਾਂ ਤਾਂ ਮੈਂ ਤੇਰੇ ਵਾਂਗ ਮੈਂ ਵੀ 100-100 ਰੁਪਈਆ 10-10 ਰੁਪਏ ਵੰਡ ਕੇ ਵੀਡੀਓ ਬਣਾਉਂਦਾ।
ਮੈਨੂੰ ਲੱਗਦਾ ਜੇ ਕੋਈ ਸੇਵਾ ਕਰਦਾ ਵੀ ਹੈ ਜਾਂ ਕਰਨਾ ਚਾਹੁੰਦਾ ਹੈ ਤਾਂ ਉਹ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਦਾ ਤੇ ਉਸ ਦੀ ਸੇਵਾ ਕਰਦਾ।
ਭਾਜੀ ਦਸਵੰਤ ਕੱਢਦਾ ਜਾਂ ਮੇਰੇ ਕੋਲ ਹੁਣ ਪੈਸੇ ਨਹੀਂ ਆ, ਮੈਂ ਮਿਹਨਤ ਤੇ ਕਰ ਸਕਦਾ ਨਾ ਸੇਵਾ 'ਚ।
ਹਾਂ ਬਿਲਕੁਲ ਬਿਲਕੁਲ।
ਹੁਣ ਗਾਂ ਕੱਢਣ 'ਚ ਸਾਨੂੰ ਪੈਸੇ ਨਹੀਂ ਲੱਗੇ।
ਹੁਣ ਮੰਨ ਲਓ ਅੱਜ ਹੜ੍ਹ ਪੀੜਤ ਨੇ, ਹੜ੍ਹ ਪੀੜਤ ਦੇ ਵਿੱਚ ਆਪਾਂ ਪੈਸਾ ਨਹੀਂ ਦੇ ਸਕਦੇ, ਪਰ ਆਪਾਂ ਜਾ ਕੇ ਉਹਨਾਂ ਨਾਲ ਸਹਿਯੋਗ ਤਾਂ ਕਰ ਸਕਦੇ ਹਾਂ ਨਾ।
ਹਾਂ ਹਾਂ ਆਪਾਂ ਜਾ ਕੇ ਉਹਦਾ ਸਹਿਯੋਗ ਤੇ ਕਰਦੇ ਹੀ ਆ ਨਾ।
ਹਾਂ।
ਹੁਣ ਆਪਾਂ ਗਾਈਆਂ ਕੱਢਦੇ ਆ, ਅਸੀਂ ਕਾਰਪੋਰੇਸ਼ਨ ਦੀ ਮਦਦ ਨਾਲ ਕੱਢਦੇ ਆ, ਸਾਡਾ ਕੋਈ ਪੈਸਾ ਨਹੀਂ ਲੱਗਦਾ, ਸੱਚਾਈ ਇਹ ਵਾ।
ਹੂੰ ਹੂੰ
ਲੇਕਿਨ ਅਸੀਂ ਉਹਨਾਂ ਨਾਲ ਲੱਗਦੇ ਤੇ ਆ ਨਾ, ਅਸੀਂ ਸੇਵਾ ਦੇ ਭਾਵ ਨਾਲ ਸੇਵਾ ਕਰਦੇ ਨਾ। ਇਹ ਤਾਂ ਨਹੀਂਗਾ ਕਿ ਮੈਂ ਉੱਥੇ ਪੈਸੇ ਦੇ ਦਿੰਦਾ ਤੇ ਆਪੇ ਕੱਢ ਦੋ ਜੀ।
ਪਰ ਇਦਾਂ ਫਿਰ ਜੇਕਰ ਇਹ ਸੇਵਾ ਕਰ ਰਿਹਾ, ਚਲੋ ਪੈਸਿਆਂ ਦੀ ਸੇਵਾ ਕਰ ਰਿਹਾ, ਫਿਰ ਇਹ ਕਿਹੜਾ ਤਰੀਕਾ ਹੋਇਆ ਹਵਾ ਦੇ ਵਿੱਚ ਨੋਟ ਲਟਾਉਣ ਦਾ?
ਉਹ ਭਾਜੀ ਪੈਸਿਆਂ ਦੀ ਨਹੀਂ ਸੇਵਾ ਹੁੰਦੀ।
ਫਿਰ ਦੂਜੇ ਪਾਸੇ ਚਲੋ ਠੀਕ ਆ, ਲੋਕਾਂ ਅੱਗੇ ਤਾਂ ਲਟਾ ਰਿਹਾ, ਇਸਨੇ ਰੱਬ ਨੂੰ ਵੀ ਨਹੀਂ ਬਖਸ਼ਿਆ, ਉਹ ਤੇ ਰੱਬ ਮੂਹਰੇ ਵੀ ਇਸ ਤਰੀਕੇ ਸੁੱਟ ਰਿਹਾ।
ਭਾਜੀ ਇਹਨੂੰ ਨਾ ਆਦਤ ਹੈਗੀ ਪੱਬਾਂ ਵਾਲੀ, ਕੁੜੀਆਂ ਦੇ ਪੈਸੇ ਲੁਟਾਉਣ ਦੀ, ਏਦਾਂ ਵਾਲੀ। ਇਹਨੇ ਕਦੀ ਏਦਾਂ ਚੜਾਣੇ ਨਹੀਂ ਸਿੱਖੇ। ਅਸੀਂ ਕਦੀ ਵੀ ਮੰਦਰ ਗੁਰਦੁਆਰੇ 'ਚ ਪੈਸੇ ਚੜਾਣੇ ਨਾ, ਏਦਾਂ ਚੜਾ ਕੇ ਏਦਾਂ ਹੱਥ ਜੋੜੇ, ਮਹਾਰਾਜ ਬਖਸ਼ਿਓ, ਹੈਨਾ।
ਬਿਲਕੁਲ। ਹੂੰ
ਇਹ ਏਦਾਂ ਲੁਟਾਉਂਦੇ ਆ। ਕੀ ਹੈ, ਮੈਂ ਨਹੀਂ ਉਹ ਲਫ਼ਜ਼ ਯੂਜ਼ ਕਰ ਸਕਦਾ, ਮੈਂ ਤਾਂ ਉਹ ਚੀਜ਼ ਸੋਚ ਵੀ ਨਹੀਂ ਸਕਦਾ ਜਿੱਦਾਂ ਇਹ ਬਿਹੇਵ ਕਰਦਾ ਵੇਖਣ। ਅੱਛਾ, ਤੁਸੀਂ ਮਹਾਰਾਜ ਦਾ ਸਰੂਪ ਅੱਗੋਂ ਗਾਇਬ ਕਰ ਦੋ ਕਿਸੇ ਤਰੀਕੇ ਦੇ, ਪੈਸੇ ਲੁਟਾਉਣ ਦਾ ਸਟਾਈਲ ਵਿਖਾ ਦਿਓ, ਲੋਕੀ ਆਪੇ ਦੱਸ ਦੇਣਗੇ ਕਿੱਥੇ ਲੁਟਾਉਂਦੇ ਆ ਪੈਸੇ। ਸਾਹ ਪਤਾ ਲੱਗਦਾ ਪੱਬਾਂ 'ਚ ਖਲੋਤਾ ਹੋਣਾ।
ਮੈਂ ਇੱਕ ਵੀਡੀਓ ਦਾ ਜ਼ਿਕਰ ਕਰਦਾ, ਸ਼ਾਇਦ ਪਤਾ ਨਹੀਂ ਤੁਸੀਂ ਉਹ ਵੀਡੀਓ ਨੂੰ ਇੰਨੇ ਗੌਰ ਨਾਲ ਦੇਖਿਆ ਜਾਂ ਨਹੀਂ ਦੇਖਿਆ, ਕਿਉਂਕਿ ਇਹ ਵੀ ਮੈਂ ਤੁਹਾਡੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜ਼ਿਆਦਾ ਗੌਰ ਕੀਤਾ। ਜਿਹੜੀ ਉਹ ਵੀਡੀਓ ਸੀ ਜਦੋਂ ਉਹ ਜਲ ਅਰਪਿਤ ਕਰਦਾ ਹੈ ਜਨਮ ਅਸ਼ਟਮੀ ਵਾਲੇ ਦਿਨ, ਤਾਂ ਉਹ ਫੂਕ ਮਾਰਦਾ ਜਦੋਂ, ਹਨਾ, ਮੈਂ ਤੁਹਾਨੂੰ ਦੱਸਦਾ ਉਹ ਚੀਜ਼ ਤੁਹਾਨੂੰ ਮੈਂ ਪਹਿਲਾਂ ਕਲੀਅਰ ਕਰਦਾ ਕੀ ਹੈਗਾ ਉਸ ਵੀਡੀਓ ਦੇ ਵਿੱਚ।
ਭਾਜੀ ਉਹ ਵੀ ਇਹੀ ਵੀਡੀਓ
ਉਹ ਜਦੋਂ ਫੂਕ ਮਾਰਦਾ ਤੇ ਫਿਰ ਕੁਝ ਮੂੰਹ ਦੇ ਵਿੱਚ ਮੰਤਰ ਜਿਹਾ ਪੜ੍ਹਦਾ, ਉਹ ਫਿਰ ਉਹ ਦੇਖਦਾ ਆਸੇ-ਪਾਸੇ ਕਿ ਮੈਨੂੰ ਫੂਕ ਮਾਰਦੇ ਕਿਸੇ ਨੇ ਵੇਖਿਆ ਜਾਂ ਨਹੀਂ ਵੇਖਿਆ, ਫਿਰ ਉਹ ਫੂਕ ਤਿੰਨ ਵਾਰੀ ਮਾਰਦਾ ਆ।
ਭਾਜੀ
ਉਹ ਇਹ ਚੀਜ਼ ਨੋਟ ਕਰੋ ਉਸ ਦੇ ਵਿੱਚ।
ਉਹ ਇਹਨੇ ਕੀ ਕੀਤਾ, ਔਰ ਉਹਦੀ ਵੀ ਇਹੀ ਜਨਤਕ ਕੀਤੀ ਸੀ। ਉਹ ਇਸਕੌਨ ਵਾਲਿਆਂ ਨਾਲ ਵੀ ਗੱਲ ਹੋਈ, ਉਹਨਾਂ ਨੂੰ ਵੀ ਨਹੀਂ ਵਿਚਾਰਿਆਂ ਨੂੰ ਪਤਾ ਲੱਗਾ ਕਿ ਇਹਨੇ ਕੀਤਾ ਕੀ ਹੈ।
ਹੂੰ
ਅਸੀਂ ਕੋਈ ਵੀ ਜਲ ਅਭਿਸ਼ੇਕ ਮਹਾਰਾਜ ਦਾ ਕਰਨਾ ਹੁੰਦਾ ਨਾ, ਬੜਾ ਸੁੱਚੇ ਤਰੀਕੇ ਕਰਨਾ ਹੁੰਦਾ। ਇਹਨੇ ਕੀ ਕੀਤਾ, ਉਹ ਕਲਸ਼ ਫੜਿਆ, ਉਹ ਲਾਗੇ ਪੰਡਤ ਜੀ ਹੀ ਕੋਈ, ਉਹਨਾਂ ਨੇ ਇਹਨੂੰ ਕਲਸ਼ ਫੜਾਇਆ, ਇਹਨੇ ਕਲਸ਼ ਚਲੋ ਪਤਾ ਨਹੀਂ ਜੈ ਮਾਤਾ ਦੀ ਬੋਲਿਆ ਕਿ ਕੀ ਬੋਲਿਆ, ਚਲੋ ਉਹਦੇ ਵੀ ਸ਼ਰਧਾ ਹੈ।
ਹੂੰ ਹੂੰ
ਅਸੀਂ ਕੋਈ ਵੀ ਚੀਜ਼ ਅਰਪਣ ਕਰਨ ਲੱਗੇ ਪਰ ਭਗਵਾਨ ਦਾ ਨਾਮ ਲਈਦਾ, ਲੇਕਿਨ ਅਸੀਂ ਤਾਂ ਫੂਕ ਮਾਰ ਕੇ, ਤੁਹਾਨੂੰ ਵੀ ਪਤਾ ਅਸੀਂ ਬੋਲਦੇ ਹਾਂ ਤਾਂ ਵੀ ਥੁੱਕ ਦੇ ਕੰਨ ਨਿਕਲਦੇ ਨੇ, ਤੇ ਫੂਕ ਮਾਰਨ 'ਚ ਤਾਂ ਨਿਕਲਦੇ ਹੀ ਨਿਕਲਦੇ ਨੇ।
ਹੂੰ ਬਿਲਕੁਲ ਬਿਲਕੁਲ। ਹੂੰ
ਉਹਨੇ ਤਿੰਨ ਵਾਰ ਇਹੋ ਜਿਹਾ ਕੀਤਾ ਤੇ ਬਾਅਦ ਵਿੱਚ ਜਲ ਅਭਿਸ਼ੇਕ ਕਰਤਾ। ਮੈਨੂੰ ਦੱਸੋ ਕਿਹੜੇ ਭਗਵਾਨ ਨੂੰ ਇਦਾਂ ਕਰਦੇ ਆ ਥੁੱਕ ਵਾਲਾ ਜਲ? ਤੇ ਕੋਈ ਕਿਸੇ ਨੇ ਕਿਉਂ ਨਹੀਂ ਆਪੱਤੀ ਜਗਾਈ, ਮੈਨੂੰ ਇਹ ਦੱਸੋ।
ਮੈਨੂੰ ਲੱਗਦਾ ਇਹ ਲੋਕ ਦਿਖਾਵਾ ਆ, ਕਿਉਂਕਿ ਉਹਨੇ ਵੀ ਫੂਕ ਮਾਰ ਕੇ ਉਦੋਂ ਤੱਕ ਜਲ ਅਰਪਿਤ ਨਹੀਂ ਕੀਤਾ ਹਨਾ, ਜਦੋਂ ਤੱਕ ਲੋਕਾਂ ਨੇ ਨਹੀਂ ਉਹਨੂੰ ਦੇਖ ਲਿਆ ਕਿ ਇਹਨੇ ਫੂਕ ਮਾਰੀ ਹੈ ਵਿੱਚ।
ਨਹੀਂ, ਜਦੋਂ ਤੱਕ ਉਹਦੇ ਕੈਮਰੇ ਵਾਲੇ ਨੇ ਨਹੀਂ ਉਹਦੇ ਵੱਲ ਧਿਆਨ ਦਿੱਤਾ ਚੰਗੀ ਤਰ੍ਹਾਂ।
ਹੂੰ ਹੂੰ
ਸਾਰੀ ਜਗ੍ਹਾ ਕੈਮਰੇ ਵਾਲੇ ਲੈ ਕੇ ਜਾਂਦਾ, ਮੱਥਾ ਟੇਕਣ ਗਿਆ ਤਾਂ ਕੈਮਰੇ ਵਾਲਾ, ਇਹ ਤਾਂ ਹਰ ਜਗ੍ਹਾ
ਪਰ ਇੱਕ ਇਹ ਵੀ ਵੀਡੀਓ ਆਈ, ਉਹ ਮੰਦਿਰ ਦੇ ਵਿੱਚ ਗਿਆ, ਉਹਨੂੰ ਜਲ ਦਿੱਤਾ ਉਹਨੂੰ ਛਕਣ ਵਾਸਤੇ, ਤੇ ਉਹ ਜਲ ਲੈਣ ਦੇ ਮਾਰੇ ਪਿੱਛੇ ਸੰਗਤਾਂ ਤੇ ਸੁੱਟ ਰਿਹਾ ਉਹ।
ਹਾਂ ਦੇਖੋ, ਉਹ ਚਰਨਾਮਤ ਹੁੰਦਾ ਸਾਡੇ ਹਿੰਦੂ ਧਰਮ 'ਚ, ਜਦੋਂ ਕੋਈ ਵੀ ਜਾਂਦਾ ਪ੍ਰਸ਼ਾਦ ਲੈਣ, ਉਹਨੂੰ ਚਰਨਾਮਤ ਦਿੱਤਾ ਜਾਂਦਾ, ਜਲ ਦਿੱਤਾ ਜਾਂਦਾ, ਜੋ ਕਿ ਉਹ ਗ੍ਰਹਿਣ ਕਰਦਾ ਵਾ, ਪੀਂਦਾ ਵਾ ਤੇ ਆਪਣੇ ਲਾਂਦਾ ਸਰੀਰ ਤੇ ਕਿ ਮੈਨੂੰ ਪਵਿੱਤਰਤਾ, ਪਵਿੱਤਰ ਜਲ ਮੰਨਿਆ ਜਾਂਦਾ।
ਹੂੰ
ਇਹਨੂੰ ਉਹ ਜਲ ਦਿੱਤਾ ਇੱਕ ਵੀਡੀਓ 'ਚ, ਇਹਨੇ ਜਲ ਇੱਕ ਵਾਰ ਪੀਤਾ, ਉਹਨਾਂ ਕੋਲ ਫੇਰ ਮੰਗ ਲੈਣਾ, ਫੇਰ ਦਿੱਤਾ। ਇਹਨੇ ਉਹਨਾਂ ਦਾ ਜਲ ਵਾਲਾ ਕਲਸ਼ ਫੜ ਕੇ ਸਿੱਧਾ ਹੀ ਉੱਪਰੋਂ ਡੀਕ ਲਾ ਲਈ, ਚਲੋ ਮੂੰਹ ਨਹੀਂ ਲਾਇਆ, ਸਾਰਾ ਪੀ ਲਿਆ। ਇਹ ਬੇਅਦਬੀ ਹੀ, ਇਹ ਬਹੁਤ ਵੱਡੀ ਇਨਸਲਟ ਸੀ।
ਜਿਹੜਾ ਉਹ
ਉਸ ਤੋਂ ਬਾਅਦ ਇਹਨੇ ਕੀ ਕੀਤਾ, ਦੂਜੇ ਮੰਦਰ ਜਾ ਕੇ ਉਹਨਾਂ ਨੇ ਜਲ ਦਿੱਤਾ, ਇਹਨਾਂ ਨੂੰ ਪੀਣ ਦੀ ਬਜਾਏ ਆਪਣੇ ਸਿਰ ਤੋਂ ਸੁੱਟਤਾ ਪਿੱਛੇ।
ਬਿਲਕੁਲ,
ਇਹ ਬੇਅਦਬੀਆਂ ਕਰਨ ਦਿਆ। ਮੰਦਰ ਵਾਲੇ ਵੀ ਇਹ ਚੀਜ਼ ਮੰਨਣ ਦੇ ਨੇ ਕਿ ਉਹਨਾਂ ਨੂੰ ਚਲੋ ਮੌਕੇ ਤੇ ਨਹੀਂ ਪਤਾ ਲੱਗਾ, ਲੇਕਿਨ ਹੈਗੀਆਂ ਇਹ ਬੇਅਦਬੀਆਂ।
ਇਹ ਆਪਣੇ ਰੂਲ ਕੋਈ ਲਾਗੂ ਕਰਨਾ ਚਾਹ ਰਿਹਾ, ਇਹ ਪੁਰਾਣੇ ਜੋ ਗ੍ਰੰਥ ਲਿਖੇ ਨੇ ਉਹਨਾਂ ਨੂੰ ਬਦਲਣਾ ਚਾਹ ਰਿਹਾ, ਕਿਉਂਕਿ ਤੁਸੀਂ ਜ਼ਿਕਰ ਕਰ ਰਹੇ
ਉਹ ਇਹਨੇ ਆਸ਼ਰਮ ਵੇਖੀ ਨਾ, ਆਸ਼ਰਮ ਫਿਲਮ, ਇਹਨੇ ਉਦਾਂ ਦਾ ਆਸ਼ਰਮ ਬਣਾਉਣਾ ਤੇ ਗੁਰੂ ਗੱਦੀ ਲੈਣੀ ਜੇ ਕੋਈ।
ਤੁਸੀਂ ਇੱਕ ਹੋਰ ਜ਼ਿਕਰ ਕੀਤਾ ਸੀ, ਆਪਾਂ ਜੈਕਾਰਾ ਲਾਉਂਦੇ, ਜੈਕਾਰਾ ਸ਼ੇਰਾਂ ਵਾਲੀ ਦਾ, ਤੇ ਇਹਨੇ ਉਹ ਜੈਕਾਰਾ ਵੀ ਬਦਲਤਾ ਕਹਿੰਦੇ।
ਹਾਂ, ਆਹੋ, ਇਹ ਹੁਣ ਕਹਿੰਦਾ ਜੈਕਾਰਾ ਸ਼ੇਰਨੀ ਵਾਲੀ ਮਾਤਾ ਦਾ। ਮੈਂ ਗੂਗਲ ਤੇ ਸਰਚ ਕਰ ਕਰ ਥੱਕ ਗਿਆ ਕਿ ਮੈਂ ਤੇ ਚਲੋ ਸਾਡੇ ਵੀ ਬਜ਼ੁਰਗਾਂ ਨੇ ਚਲੋ ਸਾਨੂੰ ਮੰਦਰਾਂ ਜਾਣਾ ਆਉਣਾ ਸਿਖਾਇਆ ਵਾ, ਅਸੀਂ ਤੇ ਸ਼ੇਰਾਂ ਵਾਲੀ ਮਾਤਾ ਤੋਂ ਇਲਾਵਾ ਸੁਣਿਆ ਨਹੀਂ ਕੋਈ ਸ਼ੇਰਨੀ ਵਾਲੀ ਮਾਤਾ ਵੀ ਹੈਗੀ ਹੈ। ਮੈਂ ਗੂਗਲ ਤੇ ਵੀ ਸਰਚ ਕੀਤਾ ਤੇ ਮੈਂ ਵੀ ਵੇਖਿਆ ਯਾਰ ਸ਼ੇਰਨੀ ਵਾਲੀ ਮਾਤਾ ਤਾਂ ਕੋਈ ਹੈ ਹੀ ਨਹੀਂ।
ਮੈਂ ਵੀ ਜਦੋਂ ਸੁਣਿਆ ਕੱਲ ਐਦਾਂ ਹੈ ਵੈਸੇ ਕਿਸੇ ਗ੍ਰੰਥ 'ਚ ਲਿਖਿਆ ਕਿਤੇ?
ਉਹ ਭਾਈ ਸ਼ੇਰਾਂ ਵਾਲੀ ਮਾਤਾ ਹੀ ਹੈਗੀ ਹੈ, ਮੈਂ ਤਾਂ ਕਦੀ ਨਹੀਂ ਸੁਣਿਆ। ਚਲੋ ਸ਼ੇਰਾਂ ਵਾਲੀ ਮਾਤਾ ਨਹੀਂ, ਸ਼ੇਰਨੀ ਵਾਲੀ ਮਾਤਾ ਵੀ ਕਹਿੰਦੇ ਹੋਣਗੇ, ਲੇਕਿਨ ਇਹ ਸਾਫ਼ ਕਹਿੰਦਾ ਸ਼ੇਰਾਂ ਵਾਲੀ ਮਾਤਾ ਅਲੱਗ ਆ, ਮੇਰੀ ਸ਼ੇਰਨੀ ਵਾਲੀ ਮਾਤਾ ਅਲੱਗ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਉਹ ਸ਼ੇਰਨੀ ਵਾਲੀ ਮਾਤਾ ਜੀ ਦਾ ਜ਼ਿਕਰ ਸਾਡੇ ਕਿਹੜੇ ਗ੍ਰੰਥ 'ਚ ਹੈਗਾ।
ਫਿਰ ਇਹ ਸ਼ੇਰਨੀ ਵਾਲੀ ਮਾਤਾ ਕੀ ਪਤਾ ਕੋਈ ਇਹਦੀ ਆਪਣੀ ਹੋਵੇ, ਜਿਹਨੂੰ ਜਿਹਦਾ ਨਾਮ ਜਪਦਾ ਹੋਵੇ।
ਆਪਣੀ ਮਾਤਾ ਤੇ ਪੂਜੀ ਨਹੀਂ ਜਾਂਦੀ, ਆਪਣੀ ਜਿਹੜੀ ਮਾਂ ਨੇ ਇਹਨੂੰ ਜਨਮ ਦਿੱਤਾ ਉਹ ਤੇ ਪੂਜੀ ਨਹੀਂ ਜਾਂਦੀ, ਉਹਨੂੰ ਤੇ ਗਾਲੀ ਗਲੋਚ ਕਰਕੇ ਘਰੋਂ ਕੱਢਿਆ ਮਾਰ ਕੁੱਟ ਕੇ। ਉਹਨੇ ਵਿਚਾਰੀ ਨੇ ਚਲੋ ਮਹਾਰਾਜ ਸਾਡੀਆਂ ਵੀ ਮਾਵਾਂ ਵਰਗੀ, ਉਹਨੇ ਥਾਣੇ ਦੀ ਕੰਪਲੇਂਟ ਤੱਕ ਕੀਤੀ। ਜਿਹੜਾ ਆਪਣੀ ਮਾਂ ਨਹੀਂ ਪੂਜਦਾ, ਲੋਕਾਂ ਦੀਆਂ ਮਾਵਾਂ ਪੂਜੂਗਾ ਜਾਂ ਸਾਡੀ ਸ਼ੇਰਾਂ ਵਾਲੀ ਮਾਤਾ ਨੂੰ ਪੂਜੂਗਾ?
ਤੁਸੀਂ ਕੰਪਲੇਂਟ ਦਿੱਤੀ ਇਸ ਦੇ ਖਿਲਾਫ, ਪੈਨ ਡਰਾਈਵ ਵੀ ਦਿੱਤੀ ਬਕਾਇਦਾ, ਉਸਦੇ ਸਬੂਤ ਆ। ਪ੍ਰਸ਼ਾਸਨ ਨਾਲ ਤੁਹਾਡੀਆਂ ਕਈ ਅਜਿਹੀਆਂ ਫੋਟੋਆਂ ਵੀ ਦੇਖੀਆਂ, ਤੁਸੀਂ ਉਹਨਾਂ ਨੂੰ ਸਨਮਾਨਿਤ ਕਰਦੇ ਵੀ ਨਜ਼ਰ ਆਏ, ਉਹਨਾਂ ਨੂੰ ਐਪਰੀਸੀਏਸ਼ਨ ਕਰਦੇ ਹੋ ਜਦੋਂ ਚੰਗਾ ਕੰਮ ਕਰਦੇ ਹੋ।
ਹਾਂਜੀ,
ਵਿਸ਼ਵਾਸ ਹੈਗਾ ਕਿ ਉਹ ਕੰਮ ਚੰਗਾ ਕਰ?
ਮੈਨੂੰ ਤੇ ਵੇਖੋ ਮੈਂ ਐਸੇ ਸ਼ਹਿਰ ਦਾ ਨਾਗਰਿਕ ਹਾਂ, ਇੱਥੇ ਜੰਮਿਆ ਪਲਿਆ, ਮੈਂ ਉਮੀਦ ਤੇ ਰੱਖ ਸਕਦਾ ਨਾ ਭਾਈ, ਮੈਨੂੰ ਉਮੀਦ ਦਾ ਤੇ ਹੱਕ ਹੈਗਾ ਨਾ।
ਬਿਲਕੁਲ, ਆਸ ਹੁੰਦੀ ਹੈ ਇੱਕ ਬੰਦੇ ਨੂੰ।
ਮੈਂ ਵੇਖੋ, ਮੈਂ ਇੱਕ ਆਪਣੇ ਆਪ ਨੂੰ ਸਮਾਜ ਦਾ ਇੱਕ ਚੰਗਾ ਨੁਮਾਇੰਦਾ ਬਣਾਉਣ ਦੀ ਕੋਸ਼ਿਸ਼ ਕਰਦਾ ਹਮੇਸ਼ਾ। ਜੇ ਮੈਂ ਪੁਲਿਸ ਵਾਲਿਆਂ ਨੂੰ ਸਨਮਾਨਿਤ ਕੀਤਾ ਨਾ, ਤੁਸੀਂ ਜਿੱਦਾਂ ਗੱਲ ਕੀਤੀ ਉਹਨਾਂ ਦੇ ਚੰਗੇ ਕੰਮਾਂ ਲਈ, ਕਿਉਂਕਿ ਮੈਂ ਵੀ ਕੋਈ ਚੰਗਾ ਕੰਮ ਕਰਾਂ, ਮੈਨੂੰ ਵੀ ਉਮੀਦ ਹੁੰਦੀ ਕੋਈ ਮੈਨੂੰ ਐਪਰੀਸ਼ੀਏਟ ਕਰੇ, ਮੇਰਾ ਹੌਸਲਾ ਅਫਜ਼ਾਈ ਕਰੇ, ਮੈਂ ਗਾਂਹ ਹੋਰ ਵੱਧ ਕੇ ਚੰਗੇ ਕੰਮ ਕਰਾਂ।
ਬਿਲਕੁਲ। ਅੱਛਾ, ਤੁਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਕਿਸੇ ਹਿੰਦੂ ਸੰਗਠਨ ਤੋਂ ਜਾਂ ਸਿੱਖ ਸੰਗਠਨ ਤੋਂ ਆਇਆ ਕਾਲ ਮੈਸੇਜ?
ਨਹੀਂ, ਮੈਨੂੰ ਹਾਲੇ ਤੱਕ ਤੇ ਨਹੀਂ।
ਇਹ ਐਪਰੀਸੀਏਸ਼ਨ ਦੀ ਗੱਲ ਕਰਦੇ ਸੀ ਕਿ ਇਹ ਐਪਰੀਸੀਏਸ਼ਨ ਬੰਦੇ ਨੂੰ ਚਾਹੀਦੀ ਹੈ, ਜੇ ਕੋਈ ਡਟ ਕੇ ਖੜਾ ਆ ਨਾ ਤੇ ਉਹਦਾ ਸਾਥ ਦਿਓ, ਇਹ ਨਹੀਂ ਕਿ ਉਹਦੇ ਨਾਲ ਗੱਲਾਂ ਕਰੀਏ। ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗਾ, ਬਸ ਇਹੀ ਕਹੂੰਗਾ ਕਿ ਯਾਰ ਆਖਰੀ ਤੇ ਇਹੀ ਗੱਲ ਆ, ਜੇ ਤੁਹਾਡੇ ਕੋਈ ਧਰਮ ਦੀ ਬੇਅਦਬੀ ਕਰ ਰਿਹਾ ਤਾਂ ਉਹ ਚਾਰ ਪੈਸੇ ਲੈਣ ਦੇ ਬਾਵਜੂਦ ਆਪਣਾ ਇਹ ਜ਼ਮੀਰ ਜਾਗਦਾ ਰੱਖੋ। ਜੇ ਤੁਹਾਡਾ ਜ਼ਮੀਰ ਮਰ ਗਿਆ ਨਾ ਤੇ ਤੁਹਾਡੀ ਇਹ ਸਰੀਰ ਦਾ ਵੀ ਕੋਈ ਫਾਇਦਾ ਨਹੀਂ ਹੈ। ਸੋ ਮੈਨੂੰ ਇਹੀ ਰਿਕੁਐਸਟ ਕਰਦਾ ਮੈਂ ਬੀਇੰਗ ਅ ਜਰਨਲਿਸਟ, ਇਹ ਮੈਂ ਖੁਦ ਵੀ ਰਿਪੋਰਟ ਕਮਿਸ਼ਨਰ ਸਾਹਿਬ ਨੂੰ ਦਊਂਗਾ, ਇਹ ਦਰਖਾਸਤ ਦਊਂਗਾ ਕਿ ਹਰ ਇੱਕ ਧਰਮ ਸਾਂਝਾ ਹੁੰਦਾ ਹੈ। ਜੇਕਰ ਆਪਾਂ ਅੱਜ ਪੰਜਾਬੀ ਹੜ੍ਹ ਪੀੜਤਾਂ ਦੇ ਵਿੱਚ ਖੜੇ ਆ, ਉਸ ਦੇ ਵਿੱਚ ਕੋਈ ਕਿਸੇ ਦੇ ਘਰ ਦੇ ਵਿੱਚ ਪਾਣੀ ਇਹ ਨਹੀਂ ਦੇਖ ਕੇ ਆਇਆ ਕਿ ਕੋਈ ਹਿੰਦੂ ਹੈ ਜਾਂ ਸਿੱਖ ਆ ਜਾਂ ਕੋਈ ਈਸਾਈ ਹੈ ਜਾਂ ਕੋਈ ਮੁਸਲਮਾਨ ਹੈ। ਜੇ ਅੱਜ ਕੋਈ ਮਿਹਨਤ ਵੀ ਕਰਨ ਆ ਰਿਹਾ ਉੱਥੇ ਜਾਂ ਕੋਈ ਸਹਿਯੋਗ ਵੀ ਦੇਣ ਆ ਰਿਹਾ ਨਾ, ਕੋਈ ਇਹ ਵੇਖ ਕੇ ਨਹੀਂ ਆ ਰਿਹਾ ਕਿ ਮੈਂ ਯਾਰ ਸਿੱਖ ਆ ਜਾਂ ਮੈਂ ਉੱਥੇ ਸੇਵਾ ਕਰਨ ਜਾਣੀ ਆ, ਮੈਂ ਹਿੰਦੂ ਸੇਵਾ ਕਰਨ ਜਾਣੀ। ਉੱਥੇ ਸਿਰਫ ਤੇ ਸਿਰਫ ਇੱਕ ਇਨਸਾਨੀਅਤ ਦੇ ਨਾਤੇ, ਇੱਕ ਪੰਜਾਬੀ ਹੋਣ ਦੇ ਨਾਤੇ ਉੱਥੇ ਹਰ ਕੋਈ ਸੇਵਾ ਕਰਨ ਪਹੁੰਚ ਰਿਹਾ। ਤੇ ਇਹੀ ਆਪਣਾ ਫਰਜ਼ ਇਸ ਕੰਮ ਦੇ ਵਿੱਚ ਤੁਸੀਂ ਪੂਰਾ ਕਰਿਓ। ਜਿਹੜੀ ਇਹ ਬੇਅਦਬੀ ਹੋ ਰਹੀ ਆ ਇਸ ਦੇ ਖਿਲਾਫ ਡਟ ਕੇ ਖੜ ਜਾਓ ਅਤੇ ਪ੍ਰਸ਼ਾਸਨ ਦੇ ਕਹਿ ਲਈਏ ਕਿ ਆਪਾਂ ਦਲੀਲਾਂ ਅਪੀਲਾਂ ਹੀ ਆਪਾਂ ਕਰ ਸਕਦੇ ਹਾਂ। ਸੋ ਇਹ ਦਲੀਲਾਂ ਅਪੀਲਾਂ ਕਰਵਾ ਕੇ ਆਪਾਂ ਇਹ ਜਿਹੜੀ ਰਿਪੋਰਟ ਹੈ ਉਹ ਦਰਜ ਕਰਵਾਈਏ, ਕੇਸ ਦਰਜ ਕਰਵਾਈਏ, ਤਾਂ ਜੋ ਸਖਤ ਤੋਂ ਸਖਤ ਕਾਰਵਾਈ ਹੋ ਸਕੇ। ਇਹਦੇ ਨਾਲ ਇਜਾਜ਼ਤ ਚਾਹਾਂਗਾ। Nirpakh Post ਦੇ ਲਈ ਸਿਮਰਦੀਪ ਸਿੰਘ, ਧੰਨਵਾਦ।